ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਆਪਾਂ ਖੜੇ ਆ ਬਾਊਪੁਰ ਪਿੰਡ ਜਦੀਦ ਸੰਗਰਾ, ਇਹਨਾਂ ਪਿੰਡਾਂ ਦੀ ਹੱਦ ਤੇ ਖੜੇ ਆ। ਇਹ ਜਿਹੜੇ ਪਿੰਡ ਅੱਜ ਤੋਂ ਲਗਭਗ 20 ਦਿਨ ਪਹਿਲਾਂ, ਮਤਲਬ 20 ਨਹੀਂ 15 ਕੁ ਦਿਨ ਪਹਿਲਾਂ ਜਿਹੜਾ ਬੰਨ ਟੁੱਟਿਆ ਸੀਗਾ Beas ਦਰਿਆ ਤੇ, ਆਪਾਂ ਵੀਡੀਓ ਵੀ ਪਾਈ ਸੀਗੀ। ਤੇ ਅੱਜ ਉੱਥੇ ਦੇਖਦੇ ਆ, ਪਹਿਲਾਂ ਤਾਂ ਜਿਵੇਂ ਝੋਨੇ ਝੂਨੇ ਦਿਸਦੇ ਸੀਗੇ ਤੇ ਅੱਜ ਕੁਝ ਵੀ ਨਹੀਂ ਦਿਸ ਰਿਹਾ, ਸਾਰਾ ਕੁਝ ਗਲ ਗਿਆ ਹੈਗਾ। ਬੰਨ ਉਵੇਂ ਹੀ ਆ, ਉਵੇਂ ਹੀ ਆ, ਪਾਣੀ ਐਂ ਘਟਿਆ ਲੱਗਦਾ ਕਿਉਂਕਿ ਪਾਣੀ ਉਧਰ ਮੁੰਡਾ ਪਿੰਡ ਵੱਲੋਂ ਵੀ ਟੁੱਟ ਗਿਆ ਹੈਗਾ, ਖਿੱਲਰ ਗਿਆ, ਤਾਂ ਕਰਕੇ ਪਾਣੀ ਘਟਿਆ ਲੱਗਦਾ। ਮੇਰੇ ਪਿੱਛੇ ਦੇਖੋ ਆਹ ਸਾਰੀਆਂ ਜ਼ਮੀਨਾਂ, ਐ ਸਾਈਡ ਵੀ ਜ਼ਮੀਨਾਂ ਤੇ ਇੱਧਰ ਵੀ ਦੇਖੋ, ਐ ਸਾਈਡ ਵੀ ਸਾਰੀਆਂ ਜ਼ਮੀਨਾਂ। ਕਿੰਨੇ ਲੋਕ ਜਿਹੜੇ ਦੇਖਣ ਆਉਂਦੇ ਆ। ਦੇਖੋ ਗੱਠਾਂ ਸਾਰੇ ਅਚਾਰ ਦੀਆਂ, ਇਹ ਪਸ਼ੂਆਂ ਦੇ ਲਈ ਜਿਹੜਾ ਜਿੰਨੇ ਵੀ ਅੱਗੇ ਪਿੰਡ ਆ, 16 17 ਪਿੰਡ ਆ, ਉਹਨਾਂ ਦੇ ਲਈ ਇਹ ਅਚਾਰ ਭੇਜਿਆ ਜਾਂਦਾ ਵੱਖ-ਵੱਖ ਜਥੇਬੰਦੀਆਂ ਵੱਲੋਂ।
12 ਮਹੀਨੇ, 12 ਮਹੀਨਿਆਂ ਦੇ ਵਿੱਚੋਂ ਮੰਨ ਲਾ ਵੀ 9 ਮਹੀਨੇ ਪੁਲ ਵੱਜਿਆ ਰਹਿਣਾ ਤੇ 3 ਮਹੀਨੇ ਆੜ ਆੜ
9 ਮਹੀਨੇ ਉਹਨਾਂ ਪੁਲ ਰੱਖਣਾ। ਆ ਜਿਹੜੇ ਨਾ ਸੀਜ਼ਨ ਦੇ ਪਾਣੀ ਦੇ ਉਹਨੇ ਚੁੱਕ ਦੇਣਾ।
ਕਿਉਂਕਿ ਪੁਲ ਮਹਿੰਗਾ ਬਹੁਤ ਬਣਦਾ ਵਾ, ਕਿਉਂਕਿ ਉਹਨਾਂ
ਬਾਬਾ ਜੀ ਕੀ ਹਾਲ ਆ?
ਠੀਕ ਆ ਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਸਾਂਗਰਾ ਪਿੰਡ,
ਸਾਂਗਰਾ। ਇਹ ਬਾਊਪੁਰ ਜਦੀਦ ਦੇ
ਬਾਊਪੁਰ ਜਦੀਦ ਦੇ ਵਿੱਚ। ਹਾਂਜੀ,
ਤੁਹਾਡੇ ਬੰਨ ਟੁੱਟਿਆ ਜੀ, ਆਹ ਸਾਰਾ ਏਰੀਆ ਤੁਹਾਡਾ ਹੀ ਡੁੱਬਿਆ,
ਸਾਰਾ ਬੰਨ ਟੁੱਟ ਗਿਆ ਜੀ, ਸਾਰਾ ਵੇਖ ਲਓ, ਸਾਰੀ ਫਸਲਾਂ ਫੁਸਲਾਂ ਕੁੱਲ ਖਰਾਬ ਹੋ ਗਈ, ਰੁੜ ਗਿਆ।
ਸਭ ਕੁਝ ਰੁੜ ਗਿਆ। ਆਹ ਸਾਰੇ ਏਰੀਏ 'ਚ ਫਸਲਾਂ ਸੀਗੀਆਂ, ਝੋਨਾ ਨਾ,
ਫਸਲਾਂ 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 ਝੋਨਾ ਹੀ ਇਹਦੇ ਚ।
ਤੇ ਜਿਹੜਾ ਬੰਨ ਟੁੱਟਿਆ ਉਹ ਉੱਥੇ ਹੁਣ ਕੋਈ ਬੰਨ ਰਹੀ ਹੈ ਸਰਕਾਰ ਜਾਂ ਕੋਈ?
ਅਜੇ ਸਰਕਾਰ ਪਾਣੀ ਹੋਣਾ ਹੋਊਗਾ ਥੋੜਾ ਤੇ ਫੇਰ ਸਰਕਾਰ ਨੇ ਕਿੱਥੇ ਬੰਨਣਾ, ਸਾਨੂੰ ਆਪ ਨੂੰ ਬੰਨਣੇ ਪੈਣੇ ਆ।
ਹਾਂਜੀ, ਤੁਹਾਡੇ ਘਰਾਂ 'ਚ ਪਾਣੀ ਆ ਗਿਆ?
ਸਾਡੇ ਘਰਾਂ 'ਚ ਪਾਣੀ ਅਜੇ ਘਰਾਂ 'ਚ ਤਾਂ ਨਹੀਂ ਹੈ, ਵਿੱਚ ਸੁੱਕੇ ਥਾਂ ਉੱਚੇ ਥਾਂ ਵਾ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਕਈਆਂ ਦੇ ਘਰਾਂ 'ਚ ਕਈ ਦੇ ਘਰ ਢਹਿ ਗਏ ਨੇ, ਦਰਿਆ ਦੇ ਵਿੱਚ ਚਲੇ ਗਏ ਆ।
ਅੱਛਾ ਜੀ, ਤੇ ਇੱਥੇ ਆ ਕਿਵੇਂ ਇਕੱਠ ਹੋਇਆ ਜੀ ਇਹ ਕੋਈ?
ਇੱਥੇ ਜੀ ਕੈਂਪ ਲੱਗਾ ਹੈ ਇਹਨਾਂ ਦਾ ਬਾਬੇ ਅੰਮ੍ਰਿਤਪਾਲ ਦਾ, ਇਹਦੇ ਵਿੱਚੋਂ ਸੌਦਾ ਠਾਦਾ ਜੋ ਚਾਰ ਚੂਰ ਅੱਗੇ ਤੋਂ ਇੱਥੇ ਸੇਵਾ ਕਰ ਰਹੇ ਆ ਜਥੇਬੰਦੀਆਂ ਨੇ।
ਅੱਛਾ ਅੱਛਾ ਜੀ, ਜਥੇਬੰਦੀਆਂ ਤੁਹਾਨੂੰ ਭੇਜ ਰਹੀਆਂ ਕੁਛ, ਕਿਸੇ ਨੇ ਸੌਦਾ ਲੈਣਾ ਕਿਸੇ ਪਸ਼ੂਆਂ ਦੇ ਲਈ ਆ ਚਾਰਾ।
ਹਾਂ, ਭੇਜ ਰਹੀ ਆ। ਹਾਂਜੀ, ਪਸ਼ੂਆਂ ਲਈ ਤੇ ਚਾਰਾ ਲਈ, ਘਰਾਂ ਲਈ।
ਠੀਕ ਹੈ ਜੀ,
ਹਾਂਜੀ ਹਾਂਜੀ,
ਠੀਕ ਆ ਬਾਬਾ ਜੀ। ਤੇ ਬੜਾ ਔਖਾ ਹੋ ਗਿਆ ਫਿਰ ਹਨਾ?
ਬੜਾ ਔਖਾ ਹੀ ਹੈ, 10-10 ਫੁੱਟ ਤੇ ਅਜੇ ਪਾਣੀ ਆ ਪੈਲੀਆਂ 'ਚ।
ਅੱਛਾ ਜੀ, ਤੇ ਜਾਂਦੇ ਕਿਵੇਂ ਤੁਸੀਂ ਆਪਦੇ ਘਰੇ?
ਜਾਂਦੇ ਅਸੀਂ ਆ ਵੇਖ, ਆ ਥੋੜਾ ਜਿਹਾ ਬਚਿਆ ਝੁੱਸੀ,
ਆ ਜਿਹੜਾ ਅੱਛਾ ਹਾਂ, ਇੱਧਰ ਤੱਕ ਉਹ ਘਰ ਵੀ ਡੁੱਬਿਆ ਵਿੱਚ ਹੀ,
ਆ ਜਿਹੜੀ ਝੁੱਸੀ ਬਚੀ ਆ ਨਾ, ਇਹ ਉਹ ਘਰ ਤੱਕ ਜਾਂਦੀ ਆ, ਸਿਰੇ ਤੱਕ। ਉਹ ਵੀ ਘਰ ਹੈਗਾ ਵਿੱਚ ਪਾਣੀ ਦੇ ਵਿੱਚ ਆ।
ਆਹ ਵਾਲਾ
ਤੇ ਉੱਥੇ ਸਾਡੇ ਮੋਟਰਸਾਈਕਲ ਆ, ਅਸੀਂ ਮੋਟਰਸਾਈਕਲ ਤੇ ਇੰਨਾ ਕੁ ਪੈਂਡਾ ਕਰ ਆਉਂਦੇ, ਪਿੱਛੋਂ ਅਸੀਂ ਬੇੜੀਆਂ ਤੇ ਆਉਂਦੇ ਆ।
ਪਿੱਛੋਂ ਬੇੜੀਆਂ ਤੇ ਆਉਂਦੇ, ਹੋਰ ਕੋਈ ਰਾਹ ਨਹੀਂ। ਆ ਸਾਰਾ ਦੇਖੋ। ਤੇ ਬਾਪੂ ਜੀ ਤੁਹਾਡਾ ਨਾਮ ਕੀ ਆ?
ਕਾਬਲ ਸਿੰਘ ਬਾਬਾ।
ਕਾਬਲ ਸਿੰਘ ਬਾਬਾ, ਠੀਕ ਆ।
ਹਾਂਜੀ।
ਆ ਸਾਰੀਆਂ ਜ਼ਮੀਨਾਂ ਐਸ ਸਾਈਡ ਤੇ ਵੀ, ਇੱਧਰ ਵੀ ਸਾਰਾ ਇਹ ਜਿਹੜਾ ਸਮੁੰਦਰ ਹੈਗਾ, ਤੇ ਆ ਜਥੇਬੰਦੀਆਂ ਜਿਹੜੀਆਂ ਸਾਰਾ ਕੁਝ ਆ ਪਸ਼ੂਆਂ ਦੇ ਲਈ ਜਾਂ ਮੈਡੀਕਲ ਕੈਂਪ ਹੈਗਾ ਜਾਂ ਖਾਣ ਪੀਣ ਦੀਆਂ ਚੀਜ਼ਾਂ ਪਹੁੰਚਾ ਰਹੇ ਆ ਇਹਨਾਂ ਲੋਕਾਂ ਨੂੰ। ਯਾਰ ਬੜਾ ਔਖਾ ਹੋ ਗਿਆ। ਮੈਂ ਇੰਜ ਲੱਗ ਰਿਹਾ ਆਪਾਂ ਨੂੰ ਜਿਵੇਂ ਪੰਜਾਬ ਹੀ ਸਾਰਾ ਰੁੜ ਗਿਆ ਯਾਰ, ਹਨਾ। ਆਹ ਜਿਹੜੀ ਸੜਕ ਆਪਾਂ ਚੱਲ ਰਹੇ ਆ ਨਾ, ਇਹ ਪੁਲ, ਇਹ ਵੀ ਅੱਗੋਂ 2-3 ਕਿਲੋਮੀਟਰ ਇਹ ਵੀ ਰੁੜ ਗਈ ਇਸ ਪਾਣੀ ਨਾਲ।
ਇਹ ਬਿਸਲਰੀ ਪਾਣੀ ਹੈ ਪਿੰਡ 'ਚ, ਕਿਉਂਕਿ ਨਲਕੇ ਨੁਲਕੇ ਸਾਰੇ ਬੰਦ ਹੋ ਗਏ ਹੋਣੇ ਆ, ਮੋਟਰਾਂ। ਇਹ ਪਾਣੀ ਪੀਣ ਦੇ ਲਈ ਭੇਜਿਆ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ। ਤੇ ਆ ਪਸ਼ੂਆਂ ਦਾ ਗੱਠਾਂ, ਇਧਰ ਚੋਕਰ ਚੋਕਰ ਆ, ਖਲਾਂ ਪਸ਼ੂਆਂ ਦੇ ਲਈ। ਇਹ ਯੂਥ ਕਲੱਬ ਡੋਡ, ਯੂਥ ਕਲੱਬ ਸੇਵਾਦਾਰ। ਇਹ ਬਾਈ ਗੱਲ ਸੁਣਿਓ। ਸਤਿ ਸ਼੍ਰੀ ਅਕਾਲ ਵੀਰੇ। ਇਹ ਕਿਹੜੀ ਆ ਜਥੇਬੰਦੀ ਆ ਤੁਹਾਡੀ?
ਇਹ ਅਸੀਂ ਪਿੰਡ ਦਾ ਹੀ ਬਣਾਇਆ ਜੀ।
ਕਿਹੜੇ ਪਿੰਡ ਤੋਂ?
ਡੋਡ ਪਿੰਡ ਜੀ।
ਡੋਡ ਪਿੰਡ।
ਫਿਰੋਜ਼ਪੁਰ ਜ਼ਿਲ੍ਹੇ।
ਅੱਛਾ ਜੀ, ਕਿੰਨੇ ਕਿੰਨੇ ਦਿਨ ਹੋ ਗਏ?
ਨਹੀਂ, ਅੱਜ ਹੀ ਆਏ।
ਅੱਜ ਹੀ ਆਏ। ਕਿ ਸੇਵਾ ਕੀ ਕਰ ਰਹੇ?
ਚੋਕਰ ਤੇ ਖਲਾਂ ਤੇ ਤੂੜੀ।
ਤੂੜੀ ਲੈ ਕੇ ਆਨੇ, ਠੀਕ ਹੈ। ਤੇ ਬਾਈ ਲੰਘਾਉਣੇ ਕਿਵੇਂ ਉੱਧਰ?
ਅਜੇ ਤਾਂ ਕੋਈ ਨਹੀਂ, ਤਾਂ ਆ ਕੇ ਹੀ ਆ, ਦੇਖਦੇ ਕੀ।
ਓਕੇ, ਬੇੜੀਆਂ ਤੇ ਜਾਊ ਹਨਾ?
ਹਾਂਜੀ ਹਾਂਜੀ।
ਠੀਕ ਹੈ ਵੀਰੇ। ਇੱਥੇ ਕੀ ਆ, ਕੈਂਪ ਜਿਹਾ ਲੱਗਿਆ?
ਗੱਲਬਾਤ ਕਰਦੇ ਆ।
ਓਕੇ, ਇੱਧਰ ਕੋਈ ਸਲਾਹ ਕਰ ਰਹੇ ਆ ਜਾਂ ਕੈਂਪ ਲੱਗਿਆ, ਉਹ ਦੇਖਦੇ ਆਪਾਂ। ਤੇ ਲੰਘਣ ਦਾ ਰਸਤਾ ਵੀ, ਆਪਾਂ ਅੱਗੇ ਜਾਣਾ, ਲੰਘਣ ਦਾ ਰਸਤਾ ਵੀ ਔਖਾ ਹੀ ਆ, ਐ ਦੀ ਲੰਘਣਾ ਆਪਾਂ। ਦੇਖੋ। ਇਹ ਕੁਝ ਕੈਂਪ ਲਾਉਣਾ ਹੋਊਗਾ, ਉਹਦੇ ਲਈ ਸਲਾਹ ਕਰ ਰਹੇ ਆ ਬਾਈ, ਸਲਾਹ ਕਰ ਰਹੇ ਆ। ਕੈਂਪ ਕੁੰਪ ਲਾਉਣਾ ਹੋਊਗਾ। ਲੈ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਵੀ ਇੱਥੇ ਸਮਾਨ ਆਇਆ ਉਹ ਵੰਡਣਾ, ਉਹਦੀ ਮੀਟਿੰਗ ਮੂਟਿੰਗ ਹੋ ਰਹੀ ਆ। ਕਿਉਂਕਿ ਸਾਰੀਆਂ ਜਥੇਬੰਦੀਆਂ ਆਈਆਂ, ਜੋ ਜੋ ਸਮਾਨ ਲੈ ਕੇ ਆਏ ਆ, ਉਹ ਹਿਸਾਬ ਨਾਲ ਸਲਾਹ ਕਰਦੇ ਆ ਨਾ। ਇਹ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਆ, ਉਹਨਾਂ ਦੀ ਜਥੇਬੰਦੀ ਆ।
ਅਸੀਂ ਜੀ ਸੁਲਤਾਨਪੁਰ ਲੋਧੀ ਤੋਂ ਬਾਊਪੁਰ ਪਿੰਡ ਦੇ ਕੋਲੋਂ ਬੋਲ ਰਹੇ ਆ, ਜਿੱਥੇ 16 ਪਿੰਡ ਡੁੱਬੇ ਆ। ਤੇ ਇਹ 16 ਪਿੰਡਾਂ ਵੱਲੋਂ ਤੁਹਾਨੂੰ ਇੱਕ ਅਪੀਲ ਕਰਦੇ ਆ ਵੀ ਜਿੰਨੇ ਵੀ ਇੱਥੇ ਸੇਵਾ ਕਰਨ ਆਉਣੀ ਆ, ਨਾ ਕੋਈ ਰਾਸ਼ਨ ਲੈ ਕੇ ਆਵੇ, ਨਾ ਕੋਈ ਚੋਕਰ, ਨਾ ਕੋਈ ਪਸ਼ੂਆਂ ਦਾ, ਨਾ ਕੋਈ ਰਸੋਈ ਦਾ। ਇੱਥੇ ਕੇਵਲ ਇਹਨਾਂ 16 ਪਿੰਡਾਂ ਵੱਲੋਂ ਮੰਗ ਆ ਵੀ ਡੀਜ਼ਲ ਲੈ ਕੇ ਆਉਣ। ਜਿੰਨੇ ਵੀ ਆਉਣਾ ਏ ਇੱਥੇ ਡੀਜ਼ਲ ਦੀ ਸੇਵਾ ਲੈ ਕੇ ਆਵੇ, ਕਿਉਂਕਿ ਇਹਨਾਂ ਨੇ ਮੁੜ ਕੇ ਪੈਲੀਆਂ ਪੱਧਰੀਆਂ ਕਰਨੀਆਂ ਏ, ਪਾਣੀ ਉਤਰਨ ਦਿਆ ਏ, ਬੰਨ ਬੰਨਣਾ ਏ, ਤੇ ਜਿਹੜਾ ਬੰਨ ਬੰਨਣਾ ਏ ਉਹਦੇ ਵਾਸਤੇ ਬਹੁਤ ਜ਼ਿਆਦਾ ਡੀਜ਼ਲ ਦੀ ਲੋੜ ਆ। ਸੋ ਤੁਸੀਂ ਡੀਜ਼ਲ ਇੱਥੇ ਲੈ ਕੇ ਆਉਣਾ ਏ ਤੇ ਇੱਥੇ ਪਿੰਡ ਵਾਲੇ ਆਪੇ ਸਟੋਰ ਕਰਨਗੇ, ਉਹ ਡੀਜ਼ਲ ਨੂੰ ਸਾਂਭਣਗੇ ਤੇ ਉਹ ਡੀਜ਼ਲ ਵਰਤਣਗੇ। ਸੋ ਅਸੀਂ ਅੱਜ ਤੋਂ ਬਾਅਦ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਇੱਥੇ ਬਾਊਪੁਰ ਆਉਣਾ ਏ, ਉਹ ਕਿਸੇ ਵੀ ਪ੍ਰਕਾਰ ਦਾ ਕੋਈ ਰਾਸ਼ਨ, ਕੋਈ ਚੋਕਰ ਜਾਂ ਇਦਾਂ ਦਾ ਕੋਈ ਚੀਜ਼ ਨਾ ਲੈ ਕੇ ਆਵੇ।
ਇੱਥੇ ਡੀਜ਼ਲ ਜ਼ਰੂਰ ਪਹੁੰਚਾਇਆ ਜਾਵੇ। ਸੋ ਇਹ 16 ਪਿੰਡਾਂ ਵੱਲੋਂ ਮੰਗ ਹੈਗੀ ਆ ਨਾ? ਹਾਂਜੀ। ਸੋ ਇਹ 16 ਪਿੰਡਾਂ ਨੇ ਇਹ ਜਿਹੜੀ ਮੰਗ ਰੱਖੀ ਆ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਮੰਗ ਵਾਕਿਆ ਹੈਗੀ ਤਾਂ ਜੈਕਾਰਾ ਲਾ ਲਓ ਫਿਰ।
ਏ ਸੋਹਣਿਆ।
ਸੋ ਇਹ 16 ਪਿੰਡਾਂ ਦਾ ਹੰਗਾਰਾ ਵਾ, 16 ਪਿੰਡਾਂ ਵੱਲੋਂ ਤੁਹਾਨੂੰ ਅਪੀਲ ਆ, ਇਹ ਅਪੀਲ ਨੂੰ ਜ਼ਰੂਰ ਮੰਨਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਅੰਮ੍ਰਿਤਪਾਲ ਸਿੰਘ ਜੀ MP ਆ ਜਿਹੜੇ, ਇਹ ਉਹਨਾਂ ਦੀ ਜਥੇਬੰਦੀ ਵੱਲੋਂ ਅਪੀਲ ਸੀਗੀ ਪਿੰਡ ਵਾਲਿਆਂ ਵੱਲੋਂ ਵੀ ਡੀਜ਼ਲ ਚਾਹੀਦਾ ਤੇ ਰਾਸ਼ਨ ਰੂਸ਼ਨ ਜਿਹੜਾ ਉਹ ਨਾ ਦਿੱਤਾ। ਆਂਟੀਆਂ ਸਾਰੇ ਮਤਲਬ
ਹਾਂ, ਇਹ ਉਹਨਾਂ ਦੇ ਸਾਰੇ ਆ ਜਿਹੜੇ ਨਰੇਗਾ ਵੱਲੋਂ ਸਫਾਈ ਕਰਦੇ ਆ।
ਨਰੇਗਾ ਵੱਲੋਂ ਜਿਹੜੇ।
ਕੁਝ ਗਵਰਨਮੈਂਟ ਨੇ ਕਿਹਾ ਵੀ ਸਫਾਈ ਰੱਖੋ ਇੱਥੇ ਸਾਰੇ।
ਠੀਕ ਹੈ ਜੀ, ਠੀਕ ਹੈ। ਇਹ ਸਾਰੇ ਪਿੰਡਾਂ ਦੇ ਇਕੱਠੇ ਹੋਣੇ ਨਾ ਜਿਹੜੇ ਵੀ ਕਰਮਚਾਰੀ ਹਾਂ ਹੁੰਦੇ। ਠੀਕ ਹੈ ਜੀ, ਠੀਕ।
ਹੌਲੀ ਹੌਲੀ ਪਾਣੀ ਰਿਲੀਜ਼ ਕਰੀ ਜਾਂਦੇ ਸੀ। ਹੁਣ ਸਾਰੇ ਲਾਤੇ ਆਊਟ ਸਟੇਟ ਦੇ। ਉਹਨਾਂ ਨੇ ਪਹਿਲਾਂ ਆਪਦਾ ਪਾਣੀ ਇਕੱਠਾ ਕਰਨਾ ਹੁੰਦਾ ਸੀ, ਸਾਡੇ ਬਿਜਲੀ ਦਾ ਪਾਣੀ ਪੂਰਾ ਹੋਵੇ, ਤੇ ਜਦੋਂ ਮਗਰ ਜ਼ਿਆਦਾ ਬਾਰਿਸ਼ ਹੋ ਜਾਂਦੀ ਆ ਉਦੋਂ ਇਹ ਰਿਲੀਜ਼ ਕਰਦੇ, ਉਦੋਂ ਅਸੀਂ ਮਰ
ਨਹੀਂ ਨਹੀਂ, ਉਹ ਵੇਖੋ ਜੀ, ਉਹ ਨਿਆਣੇ ਨਹੀਂ ਆ ਨਾ। ਮਗਰੋਂ ਹਦਾਇਤਾਂ ਉਹਨਾਂ ਨੂੰ ਜਿਹੜੀਆਂ ਆਉਂਦੀਆਂ ਨਾ, ਉਹਨਾਂ ਉਸ ਮੁਤਾਬਕ ਕਰਨਾ ਤੇ
ਹਾਂਜੀ।
ਉਹਨਾਂ ਨੂੰ।
ਮਗਰੋਂ ਹਦਾਇਤਾਂ ਮਗਰਲਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਉੱਥੇ ਡੈਮ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਐਤਕੀ ਬਾਰਿਸ਼ ਕਿੰਨੀ ਹੋਈ ਆ
ਪਰ ਪਹਿਲਾਂ ਵੀ ਤੇ ਹੁੰਦਾ ਸੀ ਨਾ, ਪਹਿਲਾਂ ਅਸੀਂ ਦੇਖੋ ਅੱਜ ਤੋਂ ਹਾਂ
ਹੂੰ।
ਜਾਂ ਹੋਣੀ ਕਿੰਨੀ ਆ, ਹਨਾ, ਪਤਾ ਹੁੰਦਾ।
ਹਾਂ, ਉਹਨਾਂ ਨੂੰ ਸਾਰਾ ਪਤਾ ਹੁੰਦਾ, ਪਤਾ ਹੁੰਦਾ ਸਾਰਾ।
ਤੇ ਜਿੰਨਾ ਮਰਜ਼ੀ ਅਸੀਂ ਜਦੋਂ ਮੰਗ ਰਹੇ ਹਾਂ ਸਾਨੂੰ ਪਾਣੀ ਦੋ, ਤਾਂ ਸਾਡੀਆਂ ਨਹਿਰਾਂ ਸੁੱਕੀਆਂ ਸੀ, ਉਦੋਂ ਸੁੱਕੀਆਂ ਸੀ।
ਹਾਂ, ਉਦੋਂ ਕਿਸੇ ਨੂੰ ਨਹੀਂ ਦਿੱਤਾ, ਕਿਸੇ ਨੂੰ ਪਾਣੀ ਨਹੀਂ ਦਿੰਦੇ ਉਹ।
ਹੁਣ ਇਹ 2-3 ਮਹੀਨਿਆਂ ਬਾਅਦ ਇਹਨਾਂ ਕੋਲ ਇੰਨਾ ਵੀ ਨਹੀਂ ਹੈਗਾ ਵੀ ਇਹ ਸਟੋਰ ਕਰ ਸਕਣ।
ਹਾਂ, ਨਹੀਂ ਰੱਖਣਾ ਇਹਨਾਂ ਨੇ, ਹੁਣ ਵੇਖ ਲਿਓ।
ਬਾਬਾ ਜੀ, ਆ ਹੁਣ
ਕਰ ਸਕਦੇ ਪਰ ਜੇ ਖਾਲੀ
ਹਾਂ,
ਜਿਹੜੀ ਹਜ਼ਾਰਾਂ ਏਕੜ ਜ਼ਮੀਨ ਖਰਾਬ ਹੋ ਗਈ, ਮੇਰੇ ਹਿਸਾਬ ਨਾਲ ਜਿੱਥੋਂ ਤੱਕ ਆਪਣੀ ਨਿਗਾਹ ਜਾਂਦੀ ਆ ਨਾ, ਇੱਧਰ ਵੀ ਤੇ ਇੱਧਰ ਵੀ, ਇਹ ਸਾਰੇ ਝੋਨੇ ਹੀ ਹੋਊਗੇ, ਹੋਰ ਤਾਂ ਫਸਲ ਲੈਣੀ ਹਨਾ।
ਸਾਰੇ ਝੋਨਾ, ਟੋਟਲ ਝੋਨਾ ਹੈ।
ਨਹੀਂ ਹੈਗੇ, ਚਾਰਾ ਵੀ ਇਹਦੇ ਵਿੱਚ, ਮਤਲਬ ਕਾਫੀ ਤਰ੍ਹਾਂ ਦੀਆਂ ਹੁਣ ਤੇ ਬਹੁਤ ਹੋਣ ਲੱਗ ਗਈਆਂ ਫਸਲਾਂ ਇੱਥੇ ਤਕਰੀਬਨ ਲੋਕਾਂ ਦੀਆਂ
ਮਤਲਬ ਮੱਕੀ ਮੁੱਕੀ ਚਲੋ ਆਪਾਂ ਹਾਂ, ਤੇ ਕੋਈ ਫਸਲ
ਨਹੀਂ ਭਾਜੀ, ਤਕਰੀਬਨ
ਆਪਣੀਆਂ ਆਪਣੀਆਂ
ਬਚੀ ਨਹੀਂ।
ਆ ਏਰੀਆ ਝੋਨੇ ਦਾ ਹੀ ਹੈ।
ਨਾ। ਹਾਂ ਬਿਲਕੁਲ, ਮੱਕੀ ਬਹੁਤ ਹੁੰਦੀ ਹੈ ਇੱਥੇ।
ਹਾਂਜੀ,
ਠੀਕ ਆ। ਆ ਪਸ਼ੂਆਂ ਦਾ ਸਾਰਾ ਚਾਰਾ ਖਰਾਬ ਹੋਏ ਕਰਕੇ ਹੀ ਆ ਜਿੰਨਾ ਅਚਾਰ ਵੰਡ ਰਹੇ ਅੱਜ।
ਠੀਕ ਹੈ ਜੀ। ਇਹ ਤੁਸੀਂ ਨਾਲ ਹੀ ਆਏ ਹੋ
ਹਾਂਜੀ, ਅਸੀਂ ਅੰਮ੍ਰਿਤਪਾਲ ਸਿੰਘ ਦੀ, ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਆ ਅਸੀਂ, ਅਕਾਲੀ ਦਲ ਵਾਰਸ ਪੰਜਾਬ ਦੇ।
ਭਾਈ?
ਹਾਂਜੀ ਹਾਂਜੀ।
ਠੀਕ ਹੈ, ਵਾਰਸ ਪੰਜਾਬ ਤੋਂ। ਕੀ ਕੀ ਲੈ ਕੇ ਆਏ ਤੁਸੀਂ?
ਅਸੀਂ ਮਤਲਬ ਤਕਰੀਬਨ ਸਾਰਾ ਪਾਣੀ ਜੋ ਵੀ ਇੱਥੇ ਮਤਲਬ ਜ਼ਰੂਰੀ ਚੀਜ਼ਾਂ ਸਾਰੀਆਂ ਪ੍ਰੋਵਾਈਡ ਕਰ ਰਹੇ ਹਾਂ ਜੀ।
ਹੂੰ। ਇਹ ਬਿਸਲਰੀ ਪਾਣੀ ਹੋ ਗਿਆ ਜਾਂ
ਬਿਲਕੁਲ ਬਿਲਕੁਲ,
ਇਹ ਤੇ
ਪਸ਼ੂਆਂ ਦੇ ਲਈ।
ਪਸ਼ੂਆਂ ਦਾ ਚਾਰਾ,
ਠੀਕ ਹੈ ਜੀ,
ਪਹਿਲੇ ਦਿਨ ਤੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਆ ਜਿਹੜੀ ਹੈ ਨਾ, ਪਹਿਲੇ ਦਿਨ ਤੋਂ ਹੀ ਸਾਡੇ ਨਾਲ ਆ।
ਚੌਕਰ, ਹਾਂ ਸਭ ਤੋਂ ਪਹਿਲਾਂ ਹੀ। ਹਾਂਜੀ
ਠੀਕ ਹੈ ਜੀ, ਠੀਕ ਹੈ।
ਇਹਨਾਂ ਨੇ ਬਹੁਤ ਸੇਵਾ ਕਰ ਰਹੇ ਆ।
ਕਿਉਂਕਿ ਆਪਾਂ ਵੀ ਦੇਖਿਆ ਹੈਗਾ, ਉੱਥੇ ਵੀ ਮੈਂ ਆਇਆ ਸੀਗਾ, ਜਿਹੜਾ ਲਗਭਗ ਜੋ ਵੀ ਹੋ ਰਿਹਾ ਇਹ ਸਰਕਾਰ ਵੱਲੋਂ ਤਾਂ ਕੁਝ ਨਹੀਂ ਹੋ ਰਿਹਾ।
ਜੀ, ਸਰਕਾਰ ਤਾਂ ਇਹ ਜਾਣ ਬੁੱਝ ਕੇ ਹਾਲਾਤ ਸਾਡੇ ਅੱਗੇ ਪੈਦਾ ਕਰ ਰਹੀ ਆ।
ਪਹਿਲਾਂ ਵੀ। ਹਾਂਜੀ ਹਾਂਜੀ।
ਕਿਉਂ ਕਰ ਰਹੀ ਆ? ਕਿਉਂਕਿ ਉਹਨਾਂ ਦੀਆਂ ਅੱਖਾਂ ਸਾਡੀਆਂ ਜ਼ਮੀਨਾਂ ਤੇ, ਕਿ ਇਹ ਆਪ ਕਹਿਣ ਸਾਡੀਆਂ ਜ਼ਮੀਨਾਂ ਲੈ ਲਓ, ਵੀ ਸਾਡੇ ਹਾਲਾਤ ਹੀ ਇਦਾਂ ਦੇ ਇਹਨਾਂ ਦੇ ਅੱਗੇ ਪੈਦਾ ਕਰ ਦੋ ਕਿ ਇਹ ਜ਼ਮੀਨਾਂ ਕਹਿਣ ਕਿ ਯਾਰ ਤੁਸੀਂ ਫ੍ਰੀ ਚੁੱਕੋ ਸਾਡੇ ਤੋਂ, ਹੈਨਾ।
ਹੂੰ। ਸਹੀ ਗੱਲ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਉਹ ਹਾਲਾਤ ਸਾਡੇ ਅੱਗੇ ਪੈਦਾ ਕਰ ਰਹੇ ਆ। ਇਹ ਕੁਦਰਤੀ ਨਹੀਂ ਹੈ ਸਾਰਾ ਕੁਝ, ਇਹ ਪਲਾਨਡ ਆ ਸਾਰਾ ਕੁਝ
ਕੁਦਰਤੀ ਨਹੀਂ ਹੈ, ਹਾਂ ਸਹੀ ਗੱਲ ਹੈ। ਇਹ ਜੈ ਜੇ ਫਿਰ ਲੈਣ ਦਾ ਹਨਾ ਕੋਈ ਉਹ ਤਾਂ ਫਿਰ ਤੁਕ ਨਹੀਂ ਬਣਦਾ ਹੈਗਾ, ਉਹ ਤਾਂ ਬਾਅਦ ਦੀ ਗੱਲ ਹੋ ਜਾਂਦੀ ਆ ਜਦੋਂ ਸਾਰਾ ਕੁਝ ਉੱਜੜ ਗਿਆ।
ਜੀ।
ਹਾਂ, ਉਹ ਮੁੜ ਕੇ ਜਾਇਜ਼ੇ ਲੈਣੇ ਉਹ ਤਾਂ,
ਉਹ ਤੇ ਵੇਖੋ, ਇੱਕ ਮਗਰਮੱਛ ਵਾਲੇ ਹੰਝੂ ਆ,
ਹਾਂ ਉਹ ਤਾਂ ਸਹੀ ਗੱਲ ਹੈ ਜੀ। ਹਾਂ।
ਮਗਰਮੱਛ ਵਾਲੇ ਹੰਝੂ ਆ ਉਹਦੇ ਤੇ
ਭਾਜੀ ਵੇਖੋ, ਜੇ ਗਵਰਨਮੈਂਟ ਚਾਹਵੇ, ਜਿਵੇਂ ਆਹ ਦਰਿਆ, ਇਹਨੂੰ ਖਾਲਿਆ ਜਾ ਸਕਦਾ।
ਹੂੰ
ਇਹ ਦਰਿਆ ਇਸ ਟਾਈਮ ਕਈਆਂ ਥਾਵਾਂ ਤੋਂ ਪੈਲੀ ਤੋਂ ਵੀ ਉੱਚਾ ਆ।
ਹੂੰ।
ਇਦਾਂ
ਉੱਥੇ ਪਾਣੀ ਕਿੱਥੋਂ ਹੈ?
ਆਹ ਤੁਹਾਡੀਆਂ ਜ਼ਮੀਨਾਂ ਵੀ ਨੀਵੀਆਂ ਲੱਗਦੀਆਂ ਹਨਾ, ਪਿੱਛੋਂ ਦਰਿਆ ਉੱਚਾ।
ਨੀਵੀਆਂ। ਦਰਿਆ ਉੱਚੇ ਆ, ਆਹ ਥਾਵਾਂ ਤੋਂ ਦਰਿਆ ਉੱਚੇ ਆ।
ਹਾਂਜੀ।
ਆ ਯਾਰ ਮਾੜਾ ਸਾਈਡ ਕਰ ਲਓ, ਐਂਬੂਲੈਂਸ ਆ ਰਹੀ ਆ, ਸਾਈਡ ਕਰ ਲਓ ਮਾੜਾ ਜਿਹਾ।
ਤੁਸੀਂ ਜਾ ਕੇ ਵੇਖ ਲਿਓ ਮਾੜਾ ਜਿਹਾ, ਦਰਿਆ ਸੁੱਕ ਗਿਆ ਨਾ ਤੇ ਵੇਖਿਓ ਤੁਸੀਂ, ਫਿਰ ਵੇਖਿਓ ਤੁਸੀਂ ਉਹ ਦਰਿਆ ਕਿੱਡਾ ਉੱਚਾ ਵਾ।
ਸਹੀ ਗੱਲ ਆ।
ਆ ਰਸਤਾ ਮਾੜਾ ਜਿਹਾ ਕਰ ਲਓ
ਮਾੜਾ ਜਿਹਾ ਪਾਣੀ
ਵੀਰ ਜੀ,
ਸਾਈਡਾਂ ਤੇ।
ਸੁੱਕ ਲੈਣ।
ਅਸੀਂ ਨਾ, ਮੇਰਾ ਪਿੰਡ ਰਾਜ ਸਿੰਘ ਮੇਰਾ ਨਾਮ ਆ। ਅਸੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦੇ ਅਗਾੜੀ ਹੱਥ ਜੋੜਦਿਆਂ ਨੂੰ ਸਾਨੂੰ ਵੀ ਤੁਸੀਂ ਗੋਇੰਦਵਾਲ ਵਾਲੇ ਪੁਲ ਤੋਂ ਵੇਖ ਲਓ, ਉੱਥੋਂ ਅੱਧਾ ਕਿਲੋਮੀਟਰ ਵੀ ਜਗ੍ਹਾ ਨਹੀਂ ਹੈਗੀ ਜਿਹਦੇ ਵਿੱਚ ਦੀ ਪੂਰਾ ਪਾਣੀ ਲੰਘ ਕੇ ਆਉਂਦਾ ਜੀ। ਇੱਥੋਂ ਲੈ ਕੇ ਆ ਦੁਆਬੇ ਵਾਲੇ ਬੰਨ੍ਹ ਤੋਂ ਜਿਹੜਾ ਸੁਲਤਾਨਪੁਰ ਦੇ ਏਰੀਏ ਨੂੰ ਪਾਣੀ ਤੋਂ ਬਚਾਉਂਦਾ, ਧੁੱਸੀ ਬੰਨ੍ਹ ਜਿਹੜਾ ਲੱਗਾ, ਤੇ ਉਧਰੋਂ ਮਾਝੇ ਵਾਲੇ ਢਾਏ ਤੱਕ, ਤਰਨਤਾਰਨ ਜ਼ਿਲ੍ਹੇ ਤੱਕ 10 ਕਿਲੋਮੀਟਰ ਏਰੀਆ ਬਣਦਾ ਵਾ।
ਜੀ। ਜੀ।
ਇੱਥੋਂ ਪਾਣੀ 10 ਕਿਲੋਮੀਟਰ ਦੇ ਵਿੱਚ ਦੀ ਜਾਣ ਡਿਆ ਤੇ ਜਿਹੜਾ ਗੋਇੰਦਵਾਲ ਵਾਲਾ ਪੁਲ ਆ ਉੱਥੋਂ ਅੱਧੇ ਕਿਲੋਮੀਟਰ ਤੋਂ ਵੀ ਘੱਟ ਆ ਜਿੱਥੋਂ ਦੀ ਲੰਘ ਕੇ ਆਉਣ ਡਿਆ। ਅਸੀਂ ਬਹੁਤ ਹੱਥ ਜੋੜਦੇ ਰਹੇ ਆ ਸਰਕਾਰਾਂ ਦੇ ਅਗਾੜੀ ਵੀ ਇਹਨੂੰ ਡੂੰਘਾ ਕਰ ਦਿਓ। ਨਹੀਂ ਵੀ ਸਰਕਾਰ ਡੂੰਘਾ ਕਰ ਸਕਦੀ ਤੇ ਕਿਸਾਨਾਂ ਨੂੰ ਕਹਿ ਦੇਵੇ ਨਾ ਵੀ ਦਰਿਆ ਦੀ ਖਲਾਈ ਕਰ ਲਓ। ਜਿਹੜੀ ਮਾਈਨਿੰਗ ਤੇ ਰੋਕ ਲੱਗੀ ਆ, ਮਾਈਨਿੰਗ ਦੇ ਉੱਤੇ ਰੋਕ ਨਾ ਹੋਵੇ ਤੇ ਕਿਸਾਨਾਂ ਨੇ ਆਪਣੇ ਆਪ ਹੀ ਦਰਿਆ ਜਿਹੜਾ ਉਹ ਖਾਲ ਕੇ ਡੂੰਘਾ ਕਰ ਦੇਣਾ ਵਾ।
ਸਹੀ ਗੱਲ ਹੈ।
ਸਿਰਫ ਇੱਕ ਰੋਕ ਜਿਹੜੀ ਆ ਮਾਈਨਿੰਗ ਦੇ ਉੱਤੋਂ ਰੋਕ ਜਿਹੜੀ ਉਹ ਹਟਾ ਦੇਣ, ਕਿਸਾਨਾਂ ਨੇ ਆਪਣੇ ਆਪ ਹੀ ਦਰਿਆ ਦੀ ਖਲਾਈ ਕਰ ਦੇਣੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਐਂਬੂਲੈਂਸ ਜਾ ਰਹੀ ਆ ਕਿਉਂਕਿ ਕਿਸੇ ਨੂੰ ਵੀ ਇਹਦੀ ਸਹਾਇਤਾ ਦੀ ਜ਼ਰੂਰਤ ਪੈ ਸਕਦੀ ਆ। ਇਹ ਪੱਕੀ ਇਹਦੀ ਡਿਊਟੀ ਹੋਣੀ ਆ ਜੀ ਐਂਬੂਲੈਂਸ।
ਜਿਹਨੂੰ ਲੋੜ ਹੁੰਦੀ ਉਹਨੂੰ ਫੋਨ ਕਰ ਲੈਂਦੇ ਆ ਜੀ।
ਹਾਂ, ਫੋਨ ਇਧਰ ਪਸ਼ੂਆਂ ਦੇ ਲਈ ਜਾ ਰਿਹਾ ਚਾਰਾ। ਇਹ ਅੰਮ੍ਰਿਤਪਾਲ ਸਿੰਘ ਦੀ ਟੀਮ ਆ, ਐਮਪੀ ਆ ਜਿਹੜੇ ਵਾਰਸ ਪੰਜਾਬ ਦੇ, ਉਹਨਾਂ ਦੀ ਟੀਮ ਚਾਰਾ ਤੇ ਖਲਾਂ ਜਿਹੜੀ ਆ ਉਹ ਵੰਡ ਰਹੀ ਆ ਲੋੜਵੰਦਾਂ ਨੂੰ। ਅੱਗੇ ਚੱਲ ਕੇ ਆਪਾਂ ਦੇਖਦੇ। ਇਹ ਵੀਰੇ ਹੋਣੀ ਵੀ ਸੇਵਾ ਕਰ ਰਹੇ ਆ। ਇੱਧਰ ਚੋਕਰ ਤੇ ਖੱਲਾਂ। ਇਹ ਕਿਹੜੀ? ਭਾਈ ਅੰਮ੍ਰਿਤਪਾਲ ਸਿੰਘ। ਠੀਕ ਹੈ ਜੀ, ਠੀਕ ਹੈ। ਆ ਪਾਣੀ ਦੀ ਸੇਵਾ, ਬਿਸਲਰੀ ਪਾਣੀ ਆ, ਕਿਉਂਕਿ ਜੇ ਆਪਾਂ ਆਮ ਪਾਣੀ ਦਵਾਂਗੇ ਨਾ ਤੇ ਪਾਣੀ ਦੇ ਨਾਲ ਹੋਰ ਵੀ ਬਿਮਾਰ ਹੋ ਸਕਦੇ ਆ ਹਨਾ, ਮਤਲਬ ਕਿਸੇ ਨੂੰ ਬਿਮਾਰੀ ਲੱਗ ਸਕਦੀ ਹੈ। ਇਸ ਕਰਕੇ ਬਿਸਲਰੀ ਪਾਣੀ ਦੀ ਸੇਵਾ ਹੈਗੀ ਆ। ਇਹ ਬੋਤਲਾਂ। ਅੱਗੇ ਚੱਲਦੇ, ਇੱਧਰ ਦਰਿਆ ਹੀ ਦਰਿਆ ਸਾਰਾ ਮਤਲਬ ਹੋ ਗਿਆ, ਫਸਲਾਂ ਸਾਰੀਆਂ ਮਰ ਗਈਆਂ। ਸਾਰੇ ਏਰੀਏ 'ਚ ਵਧੀਆ ਫਸਲਾਂ ਸੀਗੀਆਂ, ਮੋਟਰਾਂ ਵਾਲੇ ਕੋਠੇ, ਲੋਕਾਂ ਦੇ ਘਰ, ਪਰ ਸਾਰਾ ਏਰੀਆ ਹੀ ਦਰਿਆ ਬਣ ਗਿਆ। ਇੱਧਰ ਪੂਰੀਆਂ ਰੈਸਕਿਊ ਟੀਮਾਂ ਲੱਗੀਆਂ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸਾਰੇ ਲੋਕ ਪੰਜਾਬ ਤੋਂ ਜਿਹੜੇ ਪ੍ਰਾਈਵੇਟ ਜਥੇਬੰਦੀਆਂ ਹੈਗੀਆਂ ਉਹ ਸਹਾਇਤਾ ਦੇ ਲਈ ਆ ਰਹੇ ਆ। ਪਰ ਅੱਜ ਇਹਨਾਂ ਨੇ ਇਹ ਗੱਲ ਕਹੀ ਆ ਪਿੰਡ ਵਾਲਿਆਂ ਨੇ ਰਲ ਕੇ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਸਾਨੂੰ ਸਿਰਫ ਡੀਜ਼ਲ ਚਾਹੀਦਾ। ਹਾਂ, ਡੀਜ਼ਲ, ਟਰੈਕਟਰ, ਮਿੱਟੀ, ਕਿਉਂਕਿ ਜਦੇ ਪਾਣੀ ਘਟਿਆ ਤਾਂ ਫਿਰ ਉਹ ਹੋ ਜਾਊਗਾ, ਮਤਲਬ ਇਹ ਬਣਾ ਸਕਦੇ ਆਪਣੀਆਂ ਜ਼ਮੀਨਾਂ ਨੂੰ ਤੇ ਅਗਲੀ ਫਸਲ ਜਿਹੜੀ ਹੁਣ ਆਉਣੀ ਆ ਨਾ ਕਣਕ ਦੀ, ਉਹ ਵਧੀਆ ਹੋ ਜਾਊਗੀ। ਆ ਦੇਖੋ, ਕਿਉਂਕਿ ਆਹ ਤਾਂ ਹੁਣ ਸਾਰਾ ਕੁਝ ਖਰਾਬ ਹੋ ਗਿਆ। ਜੇ ਜ਼ਮੀਨਾਂ ਖਰਾਬ ਹੋ ਗਈਆਂ ਤਾਂ ਉਹ ਡੀਜ਼ਲ ਦੇ ਨਾਲ ਜਿਹੜੀ ਆ ਉਹ ਠੀਕ ਹੋ ਜਾਣਗੀਆਂ, ਮਿੱਟੀ ਮੁੱਟੀ ਜਿਹੜੀ ਖਰਾਬ ਆ ਉਹ ਪੈ ਜਾਊਗੀ। ਹੋਰ ਬਾਊ, ਉਹ ਦੇਖੋ ਬੇੜੀ ਆ ਰਹੀ ਆ। ਆਹ ਦੇਖੋ, ਇਹ ਜਿਹੜੇ ਇੱਧਰ ਪਿੰਡ ਹੋਊਗੇ ਉਹ ਲੋਕ ਲੰਘ ਰਹੇ ਆ ਬੇੜੀ 'ਚ। ਮੈਡੀਕਲ ਸਹਾਇਤਾ ਸਾਰਾ ਕੁਝ, ਕਿਉਂਕਿ ਜੇ ਬੰਨ ਟੁੱਟਿਆ ਨਾ, ਇੱਥੋਂ ਟੁੱਟਿਆ ਬੰਨ, ਤੇ ਬੰਨ 5-6 ਕਿਲੋਮੀਟਰ ਟੁੱਟਿਆ, ਤਾਂ ਉਹਦਾ ਕਰਕੇ ਆ ਜਿਹੜਾ ਪੁਲ ਸੀਗਾ ਇਹ ਵੀ ਟੁੱਟ ਗਿਆ। ਇਹ 10 ਕਿਲੋਮੀਟਰ ਤੱਕ ਇਹ ਪੁਲ ਵੀ ਟੁੱਟ ਗਿਆ ਹੈਗਾ, ਪੁਲ ਵੀ ਰੁੜ ਗਿਆ ਨਾ, ਮਤਲਬ ਲਿੰਕ ਹੀ ਟੁੱਟ ਗਿਆ ਹੈਗਾ ਆਮ ਜਿਹੜਾ ਇੱਧਰ ਕਪੂਰਥਲੇ ਜ਼ਿਲ੍ਹੇ ਕੋਲੋਂ ਤੇ ਸੁਲਤਾਨਪੁਰ ਲੋਧੀ ਦਾ। ਆ ਗਏ ਬੰਦੇ ਬੇੜੀ ਤੇ। ਇਹ ਕੋਈ ਰੈਸਕਿਊ ਟੀਮਾਂ ਵਾਲੇ ਹੋਣਗੇ ਜਾਂ ਕੋਈ ਪਿੰਡਾਂ ਵਾਲੇ ਹੋਣਗੇ। ਦੇਖੋ ਅੱਗੇ ਕੋਈ ਰਸਤਾ ਨਹੀਂ ਹੈਗਾ, ਲੋਧੀ ਏਰੀਆ ਹੈਗਾ, ਬਾਊਪੁਰ, ਜਦੀਦ ਤੇ ਸਾਂਗਰਾ, ਹੋਰ ਬੜੇ ਪਿੰਡ ਆ, ਭੈਣੀ, ਮਤਲਬ 16-17 ਪਿੰਡ ਹੈਗੇ ਜਿਹੜੇ ਰੁੜੇ ਆ। ਆਹ ਦੇਖੋ ਜ਼ਮੀਨਾਂ ਦੇਖੋ ਤੁਸੀਂ, ਕੁਛ ਨਜ਼ਰ ਨਹੀਂ ਆ ਰਿਹਾ ਹੈਗਾ, ਸਭ ਕੁਝ ਰੁੜ ਗਿਆ। ਆ ਚਾਰਾ ਚੂਰਾ ਪਿੱਛੇ ਪਿਆ, ਪਸ਼ੂਆਂ ਦੇ ਲਈ ਭੇਜਿਆ ਜਾਂਦਾ। SDRF। ਇਹ ਬਾਈ ਨੂੰ ਸ਼ਾਇਦ ਮੇਰੇ ਹਿਸਾਬ ਨਾਲ ਜਾਂ ਅਟੈਕ ਹੋ ਗਿਆ ਜਾਂ BP ਵੱਧ ਗਿਆ, ਇਹਨੂੰ ਲੈ ਕੇ ਆਏ ਆ ਇਹ ਬਾਈ ਨੂੰ ਬੇੜੀ ਦੇ ਵਿੱਚ, ਤੇ ਉਹ ਐਂਬੂਲੈਂਸ ਆਈ ਆ, ਇਹਨਾਂ ਨੂੰ ਲੈ ਕੇ ਜਾਊਗੀ। ਦੇਖੋ ਕਿੰਨਾ ਔਖਾ ਹੈਗਾ ਯਾਰ ਹਨਾ ਮੈਡੀਕਲ, ਕਿਉਂਕਿ ਇਹ ਤਾਂ ਬੰਦੇ ਨੂੰ ਉਸੇ ਟਾਈਮ ਨਾ ਮਿਲੇ, ਕੁਝ ਵੀ ਹੋ ਸਕਦਾ। ਇਹ ਖਾਲਸਾ ਏਡ ਦੀਆਂ ਟੀਮਾਂ ਹੈਗੀਆਂ ਸੇਵਾਦਾਰ। ਇਹ ਦੇਖੋ ਆਪਾਂ ਲਾਸਟ ਤੇ ਆ ਗਏ। ਆਹ ਬੇੜੀਆਂ ਸਾਰੀਆਂ, ਘੱਟ ਤੋਂ ਘੱਟ 20-25 ਬੇੜੀਆਂ ਇੱਧਰ ਵੱਡੀਆਂ, ਅੱਗੇ ਵੀ ਸਾਰੀਆਂ ਇਹ ਪਿੰਡਾਂ ਨੂੰ ਜਾਣ ਦੇ ਲਈ, ਕਿਉਂਕਿ ਇੱਕ ਪਿੰਡ ਨਹੀਂ ਹੈਗਾ, ਬਹੁਤ ਸਾਰੇ ਪਿੰਡ ਆ। ਆਹ ਸਾਰਾ ਰੋਡ ਸੀਗਾ, ਦੇਖੋ ਪੁਲ ਤੋਂ ਲੈ ਕੇ ਆਹ ਸਾਰਾ ਰੋਡ ਸੀ, ਇਹ ਸਾਰਾ ਬੰਦ ਹੋ ਗਿਆ। ਕਿੰਨੇ ਕਿਲੋਮੀਟਰ ਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਾਈ? ਕਿੰਨੀ ਦੂਰ ਤੱਕ ਇਹ, ਕਿੰਨੇ ਕਿਲੋਮੀਟਰ ਹੋਊਗਾ?
16 ਪਿੰਡ ਡੁੱਬੇ ਆ ਜੀ, ਇਹ ਘੱਟ ਤੋਂ ਘੱਟ ਹੋਊਗਾ 20-25 ਕਿਲੋ ਪਿੰਡ।
ਇਹ ਬਈ 20 ਤੋਂ 25 ਕਿਲੋਮੀਟਰ ਆਪਦਾ ਘੇਰਾ ਦਾ।
ਆਹ ਜਿਹੜਾ ਇਹ ਸੜਕ ਵੀ ਰੁੜ ਗਈ।
ਹਾਂਜੀ ਹਾਂਜੀ, ਇਹ ਸੜਕ ਸਾਰੀ ਟੁੱਟੀ ਹੈ ਅੱਗੇ, ਬਾਕੀ ਢਾਣੀਆਂ।
ਅੱਗੇ ਬਾਈ 10-10 ਫੁੱਟ ਪਾਣੀ ਆ ਗਿਆ। ਉਹ ਕਹਿੰਦੇ 10-10 ਫੁੱਟ ਅੱਗੇ ਪਾਣੀ ਹੈਗਾ ਗਾ, ਇਦੋਂ ਗਾਂਹ ਤਾਂ ਖਤਰਾ ਹੀ ਖਤਰਾ ਕਹਿੰਦੇ ਬਾਈ।
ਉਹ ਜਿਹੜਾ ਨਿਸ਼ਾਨ ਸਾਹਿਬ ਦਿਖਦਾ
ਹਾਂ,
10-10 ਫੁੱਟ ਅੱਗੇ ਪਾਣੀ ਹੈਗਾ ਕਹਿੰਦੇ ਵੀ ਉਦੋਂ
ਗੁਰਦੁਆਰੇ ਤੋਂ ਪਰਲੇ ਪਾਸੇ
ਤੇ ਵੀਰੇ ਇਹਨਾਂ ਲੋਕਾਂ ਦਾ ਕੋਈ ਕੰਟੈਕਟ ਖਤਮ ਹੋ ਗਿਆ ਹੁਣ, ਟੁੱਟ ਗਿਆ, ਉਧਰੋਂ ਵੀ ਨਹੀਂ ਆ ਸਕਦੇ?
ਹੈਗਾ, ਲੋਕ ਘਰਾਂ 'ਚ ਹੈਗੇ ਹੈਗੇ, ਇੱਥੋਂ ਰਾਸ਼ਨ ਪਾਣੀ ਜਾਂਦਾ ਉਹਨਾਂ ਕੋਲੇ।
ਹਾਂ, ਬੇੜੀਆਂ ਤੇ ਹੀ ਕਨੈਕਟ ਆ, ਉਵੇਂ ਨਹੀਂ।
ਬਈ ਨੇੜੇ ਨੇੜੇ ਹੀ ਆ ਤਕਰੀਬਨ, ਹੁਣ ਦੂਰ ਦਾ ਤਾਂ ਪਤਾ ਹੀ ਕੋਈ ਨਹੀਂਗਾ।
ਉਵੇਂ ਨਹੀਂ ਜਾਂਦਾ ਜੀ, ਬੇੜੀਆਂ ਤੇ ਜਾਂਦਾ ਜੀ।
ਹਾਂ, ਆ ਇੱਕ ਬਾਈ ਕਹਿੰਦੇ ਬਿਮਾਰ ਹੋ ਗਿਆ ਸੀ, ਪਤਾ ਬੀਪੀ ਬੂਪੀ ਲੋ ਹੋ ਗਿਆ ਸੀ ਹਨਾ।
ਉਹ ਤਾਂ ਮੇਰੇ ਹਿਸਾਬ ਨਾਲ ਬਈ ਇੱਥੇ ਤੂੜੀ ਲਾਉਣ ਗਏ ਸੀਗੇ ਗਾਂਹ ਜਾ ਕੇ, ਤੇ ਉਹਨਾਂ ਦੇ ਵਿੱਚੋਂ ਇੱਕ ਬੰਦਾ
ਹਾਂ ਹਾਂ, ਟਰੈਕਟਰ ਲੰਘਦਾ ਕਿ ਨਹੀਂ ਯਾਰ ਵਿੱਚ?
ਹਾਂ, ਟਰੈਕਟਰ ਲੰਘਦਾ ਵੀਰੇ, ਅੱਗੇ ਗਿਆ ਗਾ, ਉਸ ਘਰਾਂ ਨੂੰ ਜਾਂਦਾ ਗਾ।
ਟਰੈਕਟਰ ਬਈ ਬਾਹਲੀ ਦੂਰ ਨਹੀਂ ਜਾਂਦਾ ਗਾ, ਉਹ ਸਿਰਫ ਉਹ ਜਿਹੜੇ ਸਾਹਮਣੇ ਘਰ ਦੀਂਦੇ ਹੈਗੇ, ਬਸ
ਇੱਥੋਂ ਤੱਕ ਜਾਂਦਾ।
ਹਾਂਜੀ ਹਾਂਜੀ ਵੀਰ ਜੀ, ਇਹ ਤੋਂ ਗਾਂਹ ਤਾਂ ਸਾਰਾ 10-10 ਫੁੱਟ ਪਾਣੀ ਆ।
ਇੱਥੋਂ ਤੱਕ ਹੀ ਜਾਂਦਾ ਬਈ।
ਤੁਹਾਡਾ ਕਿਹੜਾ ਪਿੰਡ?
ਅਸੀਂ ਸਰਾਵਾਂ ਤੋਂ ਆਏ ਬਾਈ, ਫਰੀਦਕੋਟ ਜ਼ਿਲ੍ਹਾ,
ਅਸੀਂ ਜ਼ਿਲ੍ਹਾ ਫਰੀਦਕੋਟ ਤੋਂ ਆਏ ਬਈ।
ਅੱਛਾ, ਇੱਥੋਂ ਦਾ ਕਿਹੜਾ ਬਾਈ ਆ?
ਸਰਾਵਾਂ ਪਿੰਡ।
ਉਹਨੂੰ ਪਿੰਡ ਦਾ ਨਾਂ ਪੁੱਛਣਾ ਸੀਗਾ।
ਹਾਂ ਵੀਰੇ, ਦੱਸੀ ਕਿਹੜੇ ਕਿਹੜੇ ਪਿੰਡ?
ਲੋਕਲ ਤਾਂ ਨਹੀਂ ਹੈਗਾ, ਬਾਊਪੁਰ ਮੰਡ ਸੁਣਿਆ ਹੈ।
ਅੱਛਾ, ਨਹੀਂ ਅੱਗੇ ਹੋਰ ਕਿਹੜੇ ਪਿੰਡ?
ਬਈ ਨਹੀਂ ਪਤਾ।
ਆ ਬਾਈਆਂ ਨੂੰ ਪਤਾ ਹੀ ਹੈ ਜੀ।
ਫਰੀਦਕੋਟ ਤੋਂ ਆਏ ਬਾਈ।
ਹਾਂ, ਆ SDRF ਦੀਆਂ ਟੀਮਾਂ। ਇਹ ਬਾਈ ਤਾਂ ਲੰਗਰ ਖਾ ਰਹੇ ਯਾਰ, ਖਾਓ ਤੁਸੀਂ। ਇਹ ਬਾਈ ਕੋਟਕਪੂਰੇ ਤੋਂ ਆਏ ਹੈਗੇ ਆ, ਸਰਾਵਾਂ ਪਿੰਡ ਤੋਂ। ਇਹ ਲੰਗਰ ਦੀ ਸੇਵਾ ਕਰ ਰਹੇ। ਅੱਜ ਹੀ ਆਏ ਹੋ?
ਹਾਂਜੀ ਹਾਂਜੀ, ਅੱਜ ਹੀ ਆਏ ਆ ਜੀ।
ਠੀਕ ਹੈ ਵੀਰੇ, ਠੀਕ ਹੈ। ਪਾਣੀ ਤੇ ਲੰਗਰ, ਠੀਕ ਹੈ ਜੀ, ਠੀਕ ਹੈ।
ਪਾਣੀ, ਲੰਗਰ, ਸੁੱਕਾ ਬਿਸਕੁਟ, ਭੁਜੀਆ, ਮੱਠੀਆਂ, ਸਾਰਾ ਕੁਝ ਲੈ ਕੇ ਆਏ ਆ ਜੀ।
ਠੀਕ ਹੈ ਜੀ, ਠੀਕ ਹੈ।
ਨਗਰ ਦੇ ਸਾਡੇ।
ਆਥਣ ਤੱਕ ਰਹੋਗੇ?
ਹਾਂਜੀ ਹਾਂਜੀ, ਅਸੀਂ 5 ਵਜੇ ਤੱਕ ਰਵਾਂਗੇ।
ਇੱਥੋਂ ਬਸ।
ਠੀਕ ਹੈ ਜੀ। ਕਿੰਨੇ ਕੁ ਜਾਣੇ ਆਏ ਤੁਸੀਂ?
ਅਸੀਂ ਆਏ ਹਾਂ 11 12 ਜਾਣੇ।
11 12। ਚਲੋ ਵਧੀਆ ਯਾਰ, ਇਹਨਾਂ ਲੋਕਾਂ ਨੂੰ ਤਾਂ ਜਿਵੇਂ ਕਹਿੰਦੇ ਆ ਨਾ, ਇੱਕ ਚੀਜ਼ ਵੀ ਆਪਾਂ ਦੇ ਦਈਏ ਉਹੀ ਸਹਾਰਾ ਹੁੰਦਾ। ਹੁਣ ਕਿਉਂਕਿ ਸਾਰੇ ਸਾਈਡ ਤੇ ਸਮੁੰਦਰ ਹੀ ਬਣਿਆ, ਇੱਧਰ ਇੱਧਰ ਵੀ।
ਅਸੀਂ ਤਾਂ ਇਹਨਾਂ ਨੂੰ ਐਂ ਕਿਹਾ ਸੀਗਾ ਜੀ ਵੀ ਬਰਸਾਤ ਦਾ ਪਾਣੀ ਵੀ ਗਾਂਹ ਘਰਾਂ 'ਚ ਪਹੁੰਚਾ ਦੇਵਾਂਗੇ।
ਸਾਨੂੰ ਘਰਾਂ ਤੱਕ ਪਹੁੰਚਾਉਣ
ਸਾਨੂੰ ਜਾਣ ਬੋਟ ਹੀ ਨਹੀਂ ਮਿਲੀ ਜੀ।
ਸਾਨੂੰ ਲੈ ਕੇ ਜਾਓ ਕਿਵੇਂ ਨਾ ਕਿਵੇਂ ਕਰਕੇ ਵੀ ਅਸੀਂ ਘਰਾਂ ਤੱਕ ਪਹੁੰਚਾਈਏ।
ਇੱਥੇ ਕੌਣ ਫਿਰ ਇੱਥੇ ਮੈਨੇਜ ਕਰਦੇ ਆ?
ਹਾਂ।
ਕਿਸੇ ਨੂੰ ਭੇਜਦੇ ਨਹੀਂ ਅੱਗੇ?
ਹਾਂਜੀ।
ਭੇਜਦੇ ਨਹੀਂ ਕਿਸੇ ਨੂੰ ਜੀ, ਉਹ ਕਹਿੰਦੇ ਵੀ ਅਸੀਂ ਆਪ ਹੀ ਲੈ ਕੇ ਜਾਵਾਂਗੇ ਜਿੰਨਾ ਵੀ ਲੈ ਕੇ ਜਾਵਾਂਗੇ।
ਕੌਣ ਕਹਿੰਦਾ?
ਇਹ ਜਾਣ ਵਾਲੇ।
ਅੱਛਾ ਜੀ। ਫਿਰ ਇਹ ਕਿਉਂਕਿ ਜਾਣ ਦਾ ਰਸਤਾ ਨਹੀਂ ਨਾ, ਬੇੜੀਆਂ ਹੈਗੀਆਂ ਦੋ ਤਿੰਨ ਹੀ।
ਹਾਂਜੀ, ਦੋ ਤਿੰਨ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਕਿਉਂਕਿ ਬੇੜੀਆਂ ਜਿਹੜੀਆਂ ਹੈਗੀਆਂ ਨਾ ਇੰਜਣ ਵਾਲੀਆਂ ਦੋ ਤਿੰਨ ਹੀ ਆ, ਬਾਕੀ ਆ ਛੋਟੀਆਂ ਬੇੜੀਆਂ। ਜਾਣ ਦਾ ਨਹੀਂ ਰਸਤਾ ਹੈਗਾ। ਜਿਹੜੀਆਂ ਜ਼ਮੀਨਾਂ ਝੋਨੇ ਵਾਲੀਆਂ 4-4 5-5 ਫੁੱਟ ਪਾਣੀ ਇੱਥੇ ਆ, ਅੱਗੇ ਤਾਂ ਬਹੁਤ ਡੂੰਘੀ ਆ, ਬਹੁਤ ਡੂੰਘਾ ਪਾਣੀ ਆ ਬਈ। ਔਖਾ ਹੋ ਗਿਆ, ਸਭ ਕੁਝ ਰੁੜ ਗਿਆ ਇਹਨਾਂ ਦਾ ਜੀ। ਕਿਹੜਾ ਪਿੰਡ ਆ ਤੁਹਾਡਾ?
ਰਾਮਪੁਰ ਗੌਰਾ ਜੀ।
ਕਿੱਥੇ ਗਾ ਇਹ?
ਇਹ ਬਾਊਪੁਰ ਦੇ ਵਿੱਚ ਹੀ ਅਸੀਂ ਚਾਰ ਪਿੰਡ, ਪੰਚਾਇਤ ਵੱਖਰੀ ਆ, ਬਾਊਪੁਰ ਦੀ ਦੋ ਵੱਖਰੀ ਆ, ਸੰਗਰੇ ਵੱਖਰੀ ਆ, ਸਾਡੇ ਪੰਜ।
ਇਹ ਬਾਈ ਜਿਹੜੇ ਪਿੰਡ ਹੁਣ ਡੁੱਬੇ ਆ ਬੰਨ ਦੇ ਹਨਾ ਕਰਕੇ, ਟੁੱਟਣ ਕਰਕੇ, ਕਿਹੜੇ ਕਿਹੜੇ ਆ, ਉਹਨਾਂ ਦਾ ਨਾਂ ਕੀ ਆ?
ਉਹ 'ਚ ਆਪਣੇ 16 ਪਿੰਡ ਜੀ।
ਨਾਂ ਦੱਸਿਓ ਮੋਟੇ ਮੋਟੇ ਪਿੰਡਾਂ ਦੇ ਜਿਹੜੇ ਯਾਦ ਆ ਤੁਹਾਨੂੰ।
ਉਹ 'ਚ ਅੱਗੇ ਰਾਮਪੁਰ ਗੌਰਾ ਤੇ ਬਹਾਦਰ ਭੈਣੀ, ਕਾਦਰ ਭੈਣੀ, ਮੌਂਦਾਬਾਦ, ਬਾਊਪੁਰ ਜਦੀਦ, ਕਦੀਮ, ਸਾਂਗਰਾ, ਆਪਣੇ ਬੰਦੂਆ, ਆਪਣੇ ਕਿਸ਼ਮੋ ਘੜਕਾ।
ਠੀਕ ਹੈ ਜੀ।
ਤੇ ਆਪਣੇ ਗੁੱਜਰ ਮੰਡ ਗੁੱਜਰਪੁਰਾ, ਮੰਡ ਪ੍ਰਤਾਪਪੁਰ, ਆਲਮ ਖਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਵੀ ਦੂਜੇ ਜਿੱਦਾਂ ਆਹ ਲੱਗ ਲੱਗੇ ਪਿੰਡ, ਇਹਨਾਂ ਹੀ ਪੈਲੀਆਂ ਮੰਡ ਜਾਂ ਜਿੱਦਾਂ ਮੁੰਡਾ ਪਿੰਡ ਸਾਈਡ ਹੈ, ਉਹਨਾਂ ਪੈਲੀਆਂ ਮੰਡ ਜਾਂ ਘੱਟੋ ਘੱਟ 20-25 ਪਿੰਡ ਵਾ।
ਸਭ ਕੁਝ ਮਤਲਬ ਡੁੱਬ ਗਏ ਪਿੰਡ ਅੱਛਾ ਜੀ।
ਸਾਰੇ ਇੱਕ ਹੀ ਆ ਕਿ ਉਹ ਹੁਣ ਜਿੱਦਾਂ ਪਾਰ ਘੱਟ ਬੈਠੇ ਪਿੰਡ ਬੈਠੇ ਆ, ਪੈਲੀ ਇੱਥੋਂ ਦੇ ਮੰਡ ਜੀ ਕਈਆਂ ਦੀ ਆ।
ਤੇ ਕਿੰਨਾ ਮਤਲਬ ਤੁਹਾਡਾ ਜ਼ਿਲ੍ਹਾ ਕਿਹੜਾ ਪੈਂਦਾ?
ਸਾਡਾ ਕਪੂਰਥਲਾ ਜੀ।
ਕਪੂਰਥਲਾ।
ਹਾਂਜੀ।
ਤੇ ਲੋਧੀ ਤੁਹਾਡੀ ਤਹਿਸੀਲ ਆ?
ਹਾਂਜੀ।
ਸੁਲਤਾਨਪੁਰ ਲੋਧੀ।
ਹਾਂਜੀ ਹਾਂਜੀ।
ਠੀਕ ਆ ਬਾਈ, ਤੁਹਾਡਾ ਨਾਮ ਕੀ ਆ?
ਬਖਸ਼ੀਸ਼ ਸਿੰਘ ਜੀ।
ਠੀਕ ਆ ਵੀਰੇ, ਠੀਕ ਆ। ਤੁਸੀਂ ਫਿਰ ਕਿਵੇਂ ਆਉਣੇ ਜਾਂਦੇ ਹੋ?
ਅਸੀਂ ਆਵੇ ਬੇੜੀ ਆਵੇ ਪੁੱਠੀ ਕਰਕੇ ਰੱਖੀ ਆ, ਹੁਣ ਸਿੱਧੀ ਕਰਕੇ ਜਾਵਾਂਗੇ, ਬੇੜੀਆਂ ਪਾਣੀ ਪੈਂਦਾ ਵਾ, ਇਦਾਂ ਸਾਈਡ ਤੇ ਕੀਤੀ ਆ। ਅਸੀਂ ਤਾਂ ਮੰਗ ਇਹ ਕਰਦੇ ਹੁਣ ਜੋ ਕੋ ਬੜੀ ਸੇਵਾ ਸਾਡੀ ਹੋ ਗਈ ਆ, ਹੁਣ ਸੇਵਾ ਸਾਡੀ ਕੀਤੀ ਜਾਵੇ।
ਤੇਲ ਦੀ ਤੇ ਤੋੜਿਆਂ ਦੀ ਮਿੱਟੀ ਕੀਤੀ ਜਾਵੇ, ਅਸੀਂ ਇਹੋ ਮੰਗ ਕਰਦੇ ਹਾਂ। ਹਾਂ, ਜਿੱਦਾਂ ਘਰ ਘੁਰ ਢੱਠੇ ਜਿਨ੍ਹਾਂ ਦੇ, ਉਹਨਾਂ ਦੇ ਸਿੱਧੇ ਖਾਤਿਆਂ 'ਚ ਪੈਸੇ ਪੈਣ। ਜਿੰਨੇ ਆਪਣੇ ਸੇਵਾ ਕਰਨੀ ਹੁਣ ਘਰੋਂ ਘਰੀ ਕਰਨ ਆਣ ਕੇ, ਕਿਸੇ ਦੇ ਖਾਤੇ ਕੋਈ ਪੈਸਾ ਨਾ ਪਵੇ। ਕਿਉਂ ਤੁਹਾਨੂੰ ਪਤਾ ਅੱਜ ਕੱਲ੍ਹ ਹੇਰਾ ਫੇਰੀਆਂ ਬਹੁਤ ਚੱਲਦੀਆਂ।
ਨਾ ਜਿੰਨੇ ਵੀ ਸੇਵਾ ਕਰਨੀ ਹੈਗੀ ਉਹ ਇੱਥੇ ਪਿੰਡ 'ਚ ਆ ਕੇ, ਹਨਾ?
ਪਿੰਡ 'ਚ ਕਰੇ।
ਹਾਂ, ਪਿੰਡ 'ਚ ਆ ਕੇ ਕਰੇ, ਕੋਈ ਫੋਨ ਤੇ ਕੋਈ ਕੁਛ ਨਹੀਂ।
ਹੁਣ ਮੈਂ ਹੀ ਤੁਹਾਨੂੰ ਪਤਾ ਥੋੜਾ ਮੰਡਦਾ।
ਹਾਂ, ਸਹੀ ਗੱਲ ਹਾਂ।
ਮੈਂ ਦੱਸਿਆ ਮੰਡਦਾ। ਮੇਰੇ ਤੋਂ ਪ੍ਰੂਫ ਆ।
ਨਾ, ਮੈਂ ਤਾਂ ਇਹਨਾਂ ਬਾਈਆਂ ਨੂੰ ਸੋਚਿਆ ਵੀ ਇਹ ਪਿੰਡ ਦੇ ਆ ਕਿਤੇ, ਹਨਾ?
ਮੇਰੇ ਤੋਂ ਪ੍ਰੂਫ ਆ। ਮੈਂ ਤੁਹਾਨੂੰ ਦੱਸਦਾ, ਰਾਮਪੁਰ ਗੌਰਿਆ ਮੈਂ ਰਹਿੰਦਾ।
ਸਹੀ ਗੱਲ ਹੈ ਜੀ।
ਤੁਹਾਨੂੰ ਇੱਥੇ ਹੁਣ ਕੰਨੇ ਆ, ਇੱਥੇ ਸਾਡੇ ਮੰਡ ਤੋਂ ਜਿਹੜੇ ਹੈਗੇ ਉਹ 30 ਕੁ ਬੰਦੇ ਹੋਣਗੇ ਤੇ ਮੇਰੇ ਹਿਸਾਬ ਨਾਲ 40 ਬੰਦੇ ਐ ਬਣੇ ਦੇ ਆ। ਮੈਨੂੰ ਇੱਕ ਸਰਪੰਚ ਕਮੀਰਪੁਰ ਦਾ ਫੋਨ ਆਇਆ ਸੀ ਤੇ ਤੁਹਾਡਾ ਸੀ ਜ਼ਿੰਮੇਵਾਰ ਬੰਦਾ ਕੋਈ ਹੈ ਨਹੀਂ ਆ, ਸਮਾਨ ਤੇ ਉੱਥੇ ਵਿਕੀ ਜਾਂਦਾ, ਮੰਡੀਆਂ ਆਣ ਕੇ ਖੜ ਖੜ ਕੇ ਲਿਆਉਂਦੇ, ਰਾਸ਼ਨ ਦਾ ਵੇਚਣ ਦੇ। ਤੇ ਅਸੀਂ ਜਿਹੜੇ ਬੇੜੀਆਂ, ਉਹ ਬੇੜੀਆਂ ਦੇ ਬੰਦੇ ਆਉਣਗੇ। ਤੇ ਹੁਣ ਸਾਰੇ ਬੰਦਿਆਂ ਕੋਲ ਬੇੜੀਆਂ ਹੈਗੀਆਂ ਨਹੀਂ ਆ। ਤੇ ਅਸੀਂ ਕਹਿੰਦੇ ਵੀ ਜਿਹਨੇ ਸੇਵਾ ਕਰਨੀ ਆ, ਪਾਣੀ ਲੈਣ ਦਿਓ 5-10।
ਪਾਣੀ ਲੈ ਕੇ ਜਦੋਂ ਤੁਹਾਡੇ ਆਧਾਰ ਕਾਰਡ ਉਹ ਚੈੱਕ ਕਰਨਗੇ, ਜ਼ਮੀਨ ਤਾਂ ਸਭ ਕੁਝ ਰੁੜ ਗਈ, ਹਨਾ?
ਹਾਂਜੀ, ਹਾਂਜੀ।
ਜਿਹੜੇ ਹਿਸਾਬ ਨਾਲ ਉਹਨਾਂ ਨੇ ਬਣਾਉਣਾ ਹੋਊਗਾ ਮੁਆਵਜ਼ਾ ਵਗੈਰਾ, ਉਹ ਪ੍ਰਾਈਵੇਟ ਬੰਦਿਆਂ ਨੇ, ਉਹ ਵੀ ਖਾਤਿਆਂ 'ਚ ਪੈਸੇ ਐਵੇਂ ਪਾਉਣਗੇ।
ਨਾ ਵੀ ਪਾਉਣ ਸੀ ਨਾ, ਉਹ ਜਾਇਜ਼ਾ ਲੈ ਜਾਂ ਰੇਤਾ ਕਿਹਦੇ ਪਈ ਆ, ਪੈਲੀ ਦੇ ਟੋਏ ਕਿਹਦੇ ਪਏ ਆ, ਬੰਨ ਕਲੀ ਪੈਲੀ ਵੱਜਣਾ, ਉਹ ਆਣ ਕੇ ਉੱਥੇ ਜਾਇਜ਼ਾ ਲੈਣ ਤੇ ਫੇਰ ਸੇਵਾ ਕਰਨ।
ਸਹੀ ਗੱਲ।
ਕਿਹੜਾ ਲੋੜਵੰਦ ਬੰਦਾ ਵਾ, ਉਹ ਆਣ ਕੇ ਵੇਖਣ, ਫੇਰ ਸਾਡੀ ਸੇਵਾ ਕਰਨ ਆਣ ਕੇ।
ਸਹੀ ਗੱਲ ਹੈ।
ਐਦਾਂ ਦੇ ਅੱਧ ਦੇ ਲੋਕਾਂ, ਚਲੋ ਉਹ ਵੀ ਆਪਣੇ ਬੰਦੇ ਆ, ਚਲੋ ਲੰਗਰ ਲੱਗੇ ਆ ਖਾਣ, ਚਲੋ।
ਸਹੀ ਗੱਲ ਹੈ।
ਜੋ ਫਾਲਤੂ ਨਾ ਖਰਾਬ ਕਰਨਾ ਹੋਵੇ, ਆ ਚਾਰਾ ਪਿਆ, ਇਹ ਖਰਾਬ ਹੁੰਦਿਆ।
ਸਹੀ ਗੱਲ। ਖਰਾਬ ਹੁੰਦਾ।
ਇਹ ਤੇ ਉਹ ਪੰਜਾਂ ਚੌਂ ਦਿਨਾਂ 'ਚ ਬਾਲਣ।
ਹਾਂ, ਆਹ ਤਾਂ ਬਾਲਣ ਹੋ ਗਿਆ ਜੀ।
ਬਾਲਣ ਬਣਦਿਆ।
ਹਾਂ, ਜਿਹੜੀ ਚੀਜ਼ ਦੀ ਨਹੀਂ ਲੋੜ ਹੈਗੀ ਉਹ ਨਹੀਂ।
ਹੁਣ ਪਾਣੀ ਦਾ ਢੇਰ ਲੱਗ ਗਿਆ।
ਹਾਂ।
ਪਾਣੀ ਉਹ ਜਵਾਕ ਵੀ, ਦੂਜਾ ਬੰਦਾ ਵੀ ਦੋ ਘੁੱਟਾਂ ਪੀਆਂ ਚੁੱਕ ਕੇ ਬੋਲ ਵਿੱਚ।
ਹਾਂ, ਪਾਣੀ ਜ਼ਰੂਰਤ ਨਹੀਂ। ਹੁਣ ਜਿਵੇਂ ਤੁਸੀਂ ਕਿਹਾ ਡੀਜ਼ਲ, ਗੱਟੇ, ਮਿੱਟੀ ਇਹ ਚਾਹੀਦੀ ਆ, ਕਿਉਂਕਿ ਜੇ ਪਾਣੀ ਸੁੱਕ ਗਿਆ ਤਾਂ ਉਹ ਆਪਾਂ ਬੰਨਾਂਗੇ, ਹਨਾ?
ਜੇ ਕੋਈ ਘਰ ਢਹਿੰਦਾ ਵਾ, ਜਿੱਦਾਂ ਦੋ ਤਾਂ ਢਹਿ ਗਏ ਆ, ਜਾਂ ਉਹ ਪਾਣੀ ਲਹਿੰਦਾ ਹੋਰ ਢਹਿ ਸਕਦੇ ਆ, ਉਹਨਾਂ ਸੇਵਾ ਕਰਨ ਆਣ ਕੇ।
ਠੀਕ ਹੈ ਜੀ।
ਆਣ ਕੇ ਜਾਇਜ਼ਾ ਲੈਣ ਘਰਾਂ ਦੇ ਆਣ ਕੇ। ਬਹੁਤ ਦਾਨੀ ਬੰਦੇ ਆ ਵੀ ਕਿਸੇ ਦੇ ਖਾਤਿਆਂ ਨਾ ਇਹ ਲੈਣ ਜਾਂ ਮੋਹਤਬਰ ਕਈ ਬੰਦੇ ਹੁੰਦੇ ਆ ਵੀ ਅਸੀਂ ਸੇਵਾ ਕਰਾਂਗੇ, ਨਹੀਂ ਪਾਉਂਦੀ। 23 ਵਿੱਚ ਬੜਾ NRI ਸੇਵਾ ਕੀਤੀ, ਜਿਨ੍ਹਾਂ ਨੂੰ ਸੇਵਾ ਮਿਲਣੀ ਸੀ, ਉਹ ਨਹੀਂ ਮਿਲੀ ਉਹਨਾਂ ਨੂੰ।
NRI ਵੀਰ ਵੀ ਬੜੇ, ਹਨਾ, ਧਿਆਨ ਨਾਲ ਮਦਦ ਕਰਨ।
ਹਾਂ, ਜੇ ਉਹ ਪਾਉਂਦੇ ਕਿਸੇ ਦੇ ਖਾਤੇ ਪਾਉਂਦੇ, ਉਹ ਨਾ ਪਾਉਣ, ਜਿਹੜੇ ਉਹਨਾਂ ਆਪਦੇ ਇੱਥੇ ਵਸਦੇ ਆ ਘਰ, ਉਹਨਾਂ ਪਾਉਣ ਤੇ ਉਹ ਜਿਹੜੇ ਘਰਾਂ ਵਾਲੇ ਘਰਾਂ 'ਚ ਜਾ ਕੇ ਜਾਇਜ਼ਾ ਲੈਣ।
ਸਹੀ ਗੱਲ, ਸਹੀ ਗੱਲ ਹੈ ਜੀ।
ਹਾਂਜੀ, ਹਾਂਜੀ।
ਚਲੋ, ਸੱਚੇ ਪਾਤਸ਼ਾਹ ਕਰੇ ਜਲਦੀ ਸਾਰਾ ਕੁਝ ਠੀਕ ਹੋਏ ਬਾਈ।
ਹਾਂਜੀ, ਬਾਕੀ ਮੈਂ ਵੀ ਆਂਹਦਾ ਜਿੰਨਾ ਖਰਚਾ ਹੋਇਆ ਵਾ ਸਾਡਾ, ਅਸੀਂ ਆਂਹਦੇ ਵੀ ਚਲੋ ਆੜ੍ਹਤੀਏ ਸਾਰੇ ਇੱਕੋ ਜਿਹੇ ਆ ਵਾ, ਉਹ ਵੀ ਸਾਡੇ ਦੂਜਾ ਮਦਦ ਕਰਨ, ਆੜ੍ਹਤੀ ਕਰਨ, ਉਹ ਵੀ ਦੂਜਾ ਸਾਡੇ ਜਿੱਦਾਂ ਵਿਆਜ ਬੂਜ ਘੱਟ ਕਰਨ, ਦੂਜਾ ਖਰਚੇ ਖੁਰਚੇ ਹੋਏ ਆ, ਉਹ ਵੀ ਸਾਡੇ ਨਾਲ ਆ, ਅਗਾਂਹ ਅਸੀਂ ਫਸਲਾਂ ਬੀਜ ਸਕੀਏ, ਰਲ ਮਿਲ ਕੇ ਆਪਾਂ ਸੇਵਾ ਕਰਨ, ਅਸੀਂ ਫਸਲਾਂ ਵੀ ਉਹਨਾਂ ਜਾਈਏ, ਫੇਰ ਅਸੀਂ ਜਾਈਏ। ਸਭ ਤੋਂ ਜ਼ਿਆਦਾ ਆੜ੍ਹਤੀਆਂ ਦਾ ਨੁਕਸਾਨ ਹੋਇਆ ਸਾਡਾ, ਉਹ ਵੀ ਆੜ੍ਹਤੀ ਸਾਡੇ ਆ।
ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ ਜੀ।
ਨੌ ਰਿਸ਼ਤਾ ਸਾਡਾ ਇੱਕ ਵਾ। ਤੇ ਚਲੋ ਉਹਨਾਂ ਤੋਂ ਸਾਡੇ ਸਿਰ ਤੇ ਆੜ੍ਹਤੀ
ਰਲ ਮਿਲ ਕੇ ਹੋ ਜਾਊਗਾ ਸਹੀ ਸਾਰਾ ਕੁਝ, ਹਨਾ?
ਧੰਨਵਾਦ ਉਹਨਾਂ ਦਾ। ਤੇ ਚਲੋ ਕਿਰਪਾ ਕਰੇ।
ਠੀਕ ਹੈ ਜੀ।
ਬਹੁਤ ਧੰਨਵਾਦ ਜੀ ਤੁਹਾਡਾ।
ਉਹ ਬਾਈ ਬੇੜੀ ਚੱਪੂ ਨਾਲ ਚਲਾ ਕੇ ਲੈ ਕੇ ਚੱਲੇ ਆ, ਕੁਛ ਲੈ ਕੇ ਚੱਲੇ ਆ ਇਹ।
ਹਾਂ, ਪਾਣੀ ਪਹਿਲਾਂ ਆਹ
ਇਹ ਪਿੰਡ ਉਧਰ ਦੇ ਆ, ਆਹ ਰਾਹ ਵੇ, ਆਹ ਰਾਹ ਜਾਂਦਾ ਹੈ।
ਆਹ ਸੜਕ ਦੇਖੋ ਤੁਸੀਂ।
ਟਰੈਕਟਰਾਂ ਦੇ ਟਾਇਰ ਪੂਰੇ ਹੋ ਗਏ।
ਇਹ ਨਾ ਬਾਈ ਦੱਸ ਰਿਹਾ ਸੀਗਾ ਵੀ ਇਹ ਜਿਹੜਾ ਬੰਨ ਹੈਗਾ, ਇੱਕ ਜਗ੍ਹਾ ਤੋਂ ਨਹੀਂ, 8 ਜਗ੍ਹਾ ਤੋਂ ਟੁੱਟਿਆ ਹੈਗਾ। ਇੱਧਰ ਇਸ ਸਾਈਡ ਤੋਂ 8 ਜਗ੍ਹਾ ਤੋਂ ਟੁੱਟਿਆ ਤੇ ਇਹਦਾ ਕੋਈ ਨਹੀਂ ਹੈਗਾ ਕਦੋਂ ਵੱਜੂਗਾ ਪਾਣੀ। ਅੱਜ ਕਹਿੰਦੇ ਵੱਧ ਰਿਹਾ। ਪਾਣੀ ਦਾ ਆਪਾਂ ਚੈੱਕ ਕਰਦੇ ਹਾਂ, ਤੁਹਾਨੂੰ ਦਿਖਾਉਣਾ ਮੈਂ। ਚੱਲ ਰਿਹਾ ਪਾਣੀ।
ਓਏ ਆ ਜਾਓ, ਆ ਜਾਓ, ਇੱਧਰ ਵੀ ਡਿਊਟੀ ਸੰਭੋ ਆਪਦੀ ਬਸ।
ਇੱਧਰ ਵੀ ਬੇੜੀਆਂ ਪਈਆਂ।
ਆ ਜਾ, ਆ ਜਾ ਕਾਕਾ।
ਹਾਂ, ਆ ਝੋਨਾ ਲੱਗਿਆ ਤੁਹਾਨੂੰ ਨਜ਼ਰ ਆ ਰਿਹਾ ਹਨਾ, ਪੱਤੇ ਝੋਨੇ ਦੇ ਆ, ਸਾਰੀਆਂ ਫਸਲਾਂ।
ਆਹ ਬਾਈਆਂ ਦੀ ਪੇਟੀ ਇੱਥੇ ਰਹਿ ਗਈ ਆ, ਫੜਾਉਣੀ ਤਾਂ ਆਹ ਪੇਟੀ ਸੀ ਉਹਨਾਂ ਨੂੰ।
ਆਹ ਪਾਣੀ ਦੇਖੋ ਸੜਕ ਦੇ ਉੱਤੋਂ ਕਿਵੇਂ ਲੰਘ ਰਿਹਾ।
ਆਹ ਪੇਟੀ ਉਹਨਾਂ ਨੂੰ ਫੜਾਉਣੀ ਸੀ।
ਉਹ ਕਹਿੰਦੇ ਵੱਡੀ ਕਬੱਡੀਆਂ, ਕਹਿੰਦੇ ਸਾਨੂੰ ਛੋਟੀਆਂ ਦੀ ਦਿੱਕਤ ਆ।
ਆਹ ਦੇਖੋ
ਆਹ ਪੇਟੀ ਉਹਨਾਂ ਦੀ ਸੀ।
ਪਾਣੀ ਦੀ ਸਪੀਡ ਦੇਖੋ। ਇੱਧਰ ਵੀ ਤੁਸੀਂ ਦੇਖਿਆ ਹੋਣਾ, ਉਹ 4-5 ਕਿਲੋਮੀਟਰ ਦੂਰ ਇੱਕ ਕਿਸ਼ਤੀ ਜਾ ਰਹੀ ਆ। ਦੇਖੋ, ਆਹ ਦੇਖੋ, ਜ਼ੂਮ ਕਰਿਆ ਦੇਖੋ, ਇਹ ਇੱਧਰਲੇ ਕਿਸੇ ਪਿੰਡ ਨੂੰ ਜਾ ਰਹੀ ਆ। ਯਾਰ ਬਹੁਤ ਬਰਬਾਦੀ ਹੋਈ ਆ, ਆਪਾਂ ਸੋਚ ਵੀ ਨਹੀਂ ਸਕਦੇ। ਤੁਸੀਂ ਇੱਥੇ ਆ ਕੇ ਦੇਖਿਓ, ਜੇ ਕੋਈ ਮੇਰਾ ਭਾਈ ਮਦਦ ਕਰਨੀ ਚਾਹੁੰਦਾ ਹੈਗਾ ਤਾਂ ਉਵੇਂ ਕੋਈ ਨਹੀਂ ਹੈਗਾ। ਤੁਸੀਂ ਇੱਥੇ ਆਓ, ਇਸ ਪਿੰਡ 'ਚ ਆਓ ਤੇ ਲੋੜਵੰਦ ਦੀ ਮਦਦ, ਚਲੋ ਜਦੋਂ ਪਾਣੀ ਸੁੱਕ ਜੂ ਉਦੋਂ ਆਪਾਂ ਕਰ ਸਕਦੇ ਹਾਂ ਹਨਾ, ਵੀ ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ।
ਤਾਂ ਇਹ ਨਾ ਹੁਣ ਇਹ ਚੱਕਰ ਵਾ, ਸਾਲ ਖੰਡ ਠਹਿਰ ਜਾਂਦਾ, ਪਾਣੀ ਸੁੱਕਦਾ ਵਾ, ਇਹਨੇ ਤੋੜ ਤਾੜ ਬੰਨੇ ਕਣਕ ਬੀਜੀ ਜਾਵੇ, ਆਹ ਚੀਜ਼ ਵਾ।
ਹਾਂਜੀ ਹਾਂਜੀ ਹਾਂਜੀ, ਹਾਂ, ਤੋੜ ਮਤਲਬ
ਤਾਂ ਆਹ ਰਾਸ਼ਨ ਰੂਸ਼ਨ ਦੀ ਨਹੀਂ ਜ਼ਿਆਦਾ ਲੋੜ ਨਹੀਂ,
ਰਾਸ਼ਨ ਦੀ ਤਾਂ ਚਲੋ ਜਿੰਨੀ ਲੋੜ ਆ ਉਨੀ ਚਾਹੀਦੀ ਆ।
ਉਹ ਵੱਧ ਆਉਂਦੇ ਆ, ਤੁਸੀਂ ਤੋੜ ਤਾੜ ਬਣਾਓ ਨਾਲ।
ਹਾਂ, ਠੀਕ ਹੈ, ਠੀਕ ਹੈ।
ਜਿਹੜਾ ਕੰਮ।
ਤੁਹਾਡਾ ਕਿਹੜਾ ਪਿੰਡ?
ਮੇਰਾ ਪਿੰਡ ਚਰੋਦਾ ਇੱਥੇ ਨਾਲ ਹੀ ਆ।
ਠੀਕ ਹੈ, ਠੀਕ ਹੈ।
ਆਹੋ, ਇੱਥੇ ਰਹਿਣ ਮੰਨਦੇ ਹੀ ਆ।
ਤੇ ਬਾਈ ਪਾਣੀ ਘਟ ਰਿਹਾ ਕਿ ਨਹੀਂ?
ਪਾਣੀ ਰੀੜ ਵੱਧਦਾ ਵਾ ਅੱਜ,
ਵੱਧ ਰਿਹਾ?
ਅੱਜ ਪਾਣੀ ਵੱਧਦਾ ਵਾ ਪਿਆ, ਅੱਗੇ ਘਟਿਆ ਸੀ।
ਠੀਕ ਹੈ ਜੀ।
ਸਰਪੰਚ ਚੱਲੀਏ ਸ਼ਹਿਰ ਦਾ।
ਬਹੁਤ ਸਾਰੀਆਂ ਜਥੇਬੰਦੀਆਂ ਆਉਂਦੀਆਂ, ਪ੍ਰਾਈਵੇਟ ਵੀ ਆਉਂਦੇ ਹੈਗੇ ਆ, ਪਰ ਜਿਹੜੇ ਜੀ ਦੀ
ਬਹੁਤ ਬਹੁਤ ਬਹੁਤ। ਤੇਰਾ ਕਿਹੜਾ ਇਲਾਕਾ? ਤੇਰਾ ਕਿਹੜਾ ਇਲਾਕਾ?
ਬੰਨ ਤੋਂ ਆਪਾਂ ਪਿੱਛੇ ਆ ਗਏ। ਇੱਥੇ ਸਰਹਾਲੀ ਸਾਹਿਬ ਵਾਲੇ ਬਾਬਾ ਜੀ ਦੀਆਂ ਸੇਵਾਵਾਂ ਉਦੋਂ ਤੋਂ ਹੀ ਸ਼ੁਰੂ ਆ ਜਿੱਦੇ ਤੋਂ Bann tuta ਹੈਗਾ, ਇਹ ਸਾਰੀਆਂ ਸੇਵਾਵਾਂ। ਹੋਰ ਬਾਬਾ ਜੀ ਕੀ ਹਾਲ ਆ?
ਵਧੀਆ ਜੀ, ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ।
ਵਧੀਆ ਚਾਹੀਦੇ। ਹਾਂਜੀ, ਇਹ ਬਾਬਾ ਜੀ ਹੋਣੀ ਜਿਹੜੀ ਆ, ਆਹ ਦੇਖੋ ਸਰਹਾਲੀ ਸਾਹਿਬ ਵਾਲੇ ਬਾਬਾ ਚਰਨ ਸਿੰਘ ਜੀ, ਬਾਬਾ ਤਾਰਾ ਸਿੰਘ ਜੀ, ਬਾਬਾ ਹਾਕਮ ਸਿੰਘ, ਬਾਬਾ ਸੁੱਖਾ ਸਿੰਘ ਜੀ, ਇਹ ਉਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ। ਗੁਰੂ ਦਾ ਲੰਗਰ ਆ ਦੇਖੋ। ਤੇ ਆਹ ਪਿੰਡ ਹੈਗਾ ਬਾਊਪੁਰ ਜਦੀਦ, ਇਹ ਮੇਨ ਅਗਲਾ ਪਿੰਡ ਆ, ਇਸ ਤੋਂ ਅਗਲੇ ਸਾਰੇ ਦੂਸਰੇ ਪਿੰਡ ਆ ਜਿਹੜੇ ਬਾਈ ਨੇ ਦੱਸੇ ਸੀਗੇ, ਹੁਣ ਮੈਨੂੰ ਪਤਾ ਨਹੀਂ ਭੈਣੀ ਕਦੀਮ ਸਾਰੇ। ਤੇ ਆਹ ਬਾਬਾ ਜੀ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਇਹ ਉੱਦੇ ਦੀਆਂ ਹੀ ਚੱਲ ਰਹੀਆਂ, ਕਿਉਂਕਿ ਗਰੀਬ ਲੋਕ ਸਾਰੇ ਡੁੱਬ ਗਏ ਯਾਰ, ਸਾਰਾ ਕੁਝ ਖਰਾਬ ਹੋ ਗਿਆ। ਇਹ ਬਾਬਾ ਜੀ ਹੋਣੀ ਭੇਜ ਰਹੇ ਆ।
ਪਾਣੀ ਅੱਜ ਫੇਰ ਕਹਿੰਦੇ ਵੱਧ ਰਿਹਾ ਹੈਗਾ। ਤੇ ਬਾਕੀ ਹੁਣ ਟਾਈਮ ਆਥਣ ਦਾ ਹੋ ਗਿਆ, ਆਪਾਂ ਵਾਪਸ ਚੱਲਦੇ ਆ। ਤੇ ਯਾਰੋ, ਜਿੰਨੇ ਵੀ ਤੁਸੀਂ ਦੋਸਤ, ਯਾਰ ਦੋਸਤ ਹਨਾ ਦੇਖ ਰਹੇ ਹੋ ਵੀਡੀਓ, ਤੇ ਇਹਨਾਂ ਲੋਕਾਂ ਦੀ ਇਹੋ ਹੀ ਹੈਗੀ ਆ, ਮਤਲਬ ਇਹਨਾਂ ਨੂੰ ਮੁੜ ਵਸੇਬੇ ਦੇ ਲਈ ਸਾਰਾ ਕੁਝ ਚਾਹੀਦਾ ਹੈਗਾ, ਜ਼ਮੀਨਾਂ ਬਣਾਉਣ, ਬੰਨ੍ਹ ਬਣਾਉਣ ਤੋਂ ਲੈ ਕੇ ਜ਼ਮੀਨਾਂ ਬਣਾਉਣ ਤੱਕ ਸਾਰੀ ਜਿੰਨੀ ਵੀ ਕੋਈ ਮਦਦ ਹੋ ਸਕੇ ਇਹਨਾਂ ਦੀ ਕਰਨੀ ਆਪਾਂ ਸਾਰਿਆਂ ਨੇ ਰਲ ਕੇ, ਕਿਉਂਕਿ ਪੰਜਾਬ ਆਪਣਾ ਛੋਟਾ ਜਿਹਾ, ਪਰ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਆ। ਇਹ ਸਾਰੇ ਸਾਡੇ ਭਾਈ ਆ ਜਿਹੜੇ ਅੱਜ ਇਹ ਡੁੱਬ ਰਹੇ ਆ।